ਪੂਰੇ ਚੋਣ ਅਖਾੜੇ ਨੂੰ ਇੱਕ ਤਾਂ ਇਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਇਸ ਤੋਂ ਬਾਅਦ ਜੇ ਸੱਤਾ ਧਿਰ ਦੇ ਵਿੱਚ ਭਾਜਪਾ ਆਉਂਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਜਾਣਗੀਆਂ, ਉਹ ਸੰਵਿਧਾਨਿਕ ਤੌਰ ਤੇ ਹੋਣ ਜਾਂ ਤਾਕਤ ਦੇ ਤੌਰ ਤੇ ਹੋਣ। ਇਹ ਜਿਹੜਾ ਪੂਰਾ ਤਾਣਾ ਬਾਣਾ ਹੈਗਾ, ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹੋ ਕਿ ਲੱਗਦਾ ਕਿ ਕੌਣ ਫਰੰਟ ਫੁੱਟ ਤੇ ਖੇਡ ਰਿਹਾ, ਕੌਣ ਬੈਕਵਰਡ ਤੇ ਖੇਡ ਰਿਹਾ ਹੈਗਾ, ਕਿਸ ਤਰੀਕੇ ਨਾਲ ਚੱਲ ਰਹੀ ਹੈ Punjab ਦੀ ਸਿਆਸਤ?
ਪਹਿਲੀ ਵਾਰ ਆ Punjab ਦੇ ਵਿੱਚ ਚੌਂ ਕੋਣੇ ਤੇ ਪੰਜ ਕੋਣੇ ਮੁਕਾਬਲੇ ਹੋ ਰਹੇ। ਸਿਆਸਤ ਜਾਂ ਸਿਆਸੀ ਪਾਰਟੀਆਂ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਬਣ ਗਈਆਂ।
ਜੀ
ਇਸ ਕਰਕੇ ਜਿਹੜੀ ਨਵੀਂ ਲੀਡਰਸ਼ਿਪ ਨੇ ਉੱਭਰਨਾ ਹੁੰਦਾ, ਉਹਦਾ ਜਿਵੇਂ ਕਾਲ ਪੈ ਗਿਆ ਹੁੰਦਾ। ਇਹ ਆਪਦੇ ਆਪ 'ਚ ਦਿਖਾਉਂਦਾ, ਜਿਵੇਂ ਪੰਜਾਬੀ ਦੀ ਕਹਾਵਤ ਹੈ ਨਾ ਵੀ ਥੋਥਾ ਚਨਾ ਬਾਜੇ ਘਣਾ, ਵੀ ਏਜੰਡਾ ਕਿਸੇ ਕੋਲੇ ਹੈ ਨਹੀਂ, ਨਾ ਤਾਂ ਮੁਲਕ ਲਈ ਏਜੰਡਾ, ਨਾ Punjab ਲਈ ਏਜੰਡਾ, ਤੇ ਝਾਟਮ ਝੀਟੀ ਇੰਨੇ ਜ਼ੋਰ ਨਾਲ ਹੋ ਰਹੇ ਨੇ।
ਜੀ ਹੂੰ
ਉਮੀਦਵਾਰਾਂ ਨੂੰ ਇਹ ਲੱਗਦਾ ਮੈਂ ਕਿਹੜੀ ਪਾਰਟੀ 'ਚ ਜਾ ਕੇ ਜਿੱਤ ਸਕਦਾ, ਪਾਰਟੀ ਨੂੰ ਇਹ ਲੱਗਦਾ ਵੀ ਕਿਹੜੇ ਉਮੀਦਵਾਰ ਨੂੰ ਲਿਆਈਏ ਤਾਂ ਉਹ ਜਿੱਤ ਸਕਦਾ।
ਹੂੰ
ਜਿਹੜਾ Punjab ਦੇ ਵਿੱਚ ਕੇਂਦਰ ਸਰਕਾਰ ਦੀ ਨੀਤੀ ਆ to create more and more confusion, ਮੈਂ ਅਕਸਰ ਇਹ ਕਹਿਣਾ ਹੁੰਦਾ, ਵੱਧ ਤੋਂ ਵੱਧ ਇੱਥੇ ਘਚੋਲਾ ਪਾਓ ਤੇ ਸਾਡੇ ਵਾਲੇ ਸਾਰੇ ਉਸ ਘਚੋਲਾ ਪਾਉਣ ਵਾਲੇ ਮੇਲੇ 'ਚ ਪੂਰੇ ਸ਼ਾਨ ਨਾਲ ਨੱਚਣ।
ਬਿਲਕੁਲ। ਹੂੰ
ਉਹੀ ਹੋ ਗਿਆ ਨਾ, ਗਲੀਆਂ ਹੋਵਣ ਸੁੰਨੀਆਂ।
ਹੂੰ ਹੂੰ
ਉਹ ਕਹਿੰਦੇ ਨਾ ਪਹਿਲਾਂ ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਵਿਚਾਰ ਦਾ ਖਾਤਮਾ ਕਰੋ।
ਹੂੰ ਹੂੰ
ਫਿਰ ਅੱਧੀਆਂ ਮਰਨ ਗੁਆਂਢਣਾ, ਅੱਧੀਆਂ ਨੂੰ ਤਾਪ ਚੜੇ, ਜਿਹੜਾ ਰੜਕ ਨਾਲ ਬੋਲਦਾ ਮੌਲਿਕ ਵਿਚਾਰ ਆ ਉਹਨੂੰ ਉਡਾ ਦਿਓ।
ਹੂੰ ਉਹਨਾਂ
ਫਿਰ ਗਲੀਆਂ ਹੋਵਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਤੇ ਫਿਰਦਾ ਭਗਵੰਤ ਮਾਨ ਤੁਹਾਡੇ ਸਾਹਮਣੇ, ਜਿਹੜਾ ਖਾਲਿਸਤਾਨ ਦਾ ਪ੍ਰਵਚਨ ਲੈ ਕੇ ਆਏ ਸੀ ਉਨਾਸੀ ਚ, ਜਿਹਨੇ ਇੱਕ ਧਮਕ ਪਾਤੀ ਸੀ ਮੁਲਕ ਦੇ ਵਿੱਚ, ਤੇ ਅੱਜ ਉੱਥੇ ਪਰਿਵਾਰਵਾਦ ਰਹਿ ਗਿਆ ਨਾ।
ਹੂੰ ਹੂੰ ਜੀ ਗਿਆਰਾਂ ਦੀ ਪ੍ਰਧਾਨ ਮੰਤਰੀ ਤਾਂ ਅੱਜ ਇਹ ਵੀ ਕਹਿੰਦੇ ਸੁਣੇ ਕਿ ਕਾਂਗਰਸ ਜਿੱਤੂਗੀ ਤਾਂ ਪਾਕਿਸਤਾਨ ਖੁਸ਼ ਹੋ ਰਿਹਾ, ਕਾਂਗਰਸ ਦੀ ਹਮਾਇਤ ਪਾਕਿਸਤਾਨ ਕਰ ਰਿਹਾ।
ਦੇਖੋ, ਪਹਿਲੀ ਗੱਲ ਇਹ ਆ, ਜਿਹੜਾ ਚਾਰ ਸੌ ਤੋਂ ਪਾਰ ਦਾ ਨਾਰਾ ਸੀ ਉਹਦੀ ਨਿਕਲ ਗਈ ਭੂਤ। ਪਹਿਲੀ ਵਾਰ ਆ ਵੀ ਨਾਗਪੁਰ ਦੇ ਵਿੱਚ ਜਾ ਕੇ ਇੱਕ ਰਾਤ ਗੁਜ਼ਾਰੀ ਆ ਮੋਦੀ ਨੇ, ਤੇ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਕੰਮ ਨਹੀਂ ਚੱਲਣਾ, ਉਹ ਪੁਰਾਣਾ ਕੰਮ ਚੱਕ।
ਹੂੰ ਹੂੰ
ਮੁਸਲਮਾਨ ਕਿੰਨੇ ਕਿੰਨੇ ਕਿਵੇਂ ਲੈ ਲੈਣਗੇ ਜੀ ਜ਼ਮੀਨਾਂ, ਕਿਵੇਂ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ।
ਹੂੰ
ਇਹ ਕਹਿੰਦਾ ਪਾਕਿਸਤਾਨ ਖੁਸ਼ ਆ, ਤੁਸੀਂ ਨਹੀਂ ਲਾਂਘਾ ਖੋਲਿਆ ਕਰਤਾਰਪੁਰ ਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। Punjab ਦੀਆਂ ਸਿਆਸੀ ਫਿਜ਼ਾਵਾਂ ਦੇ ਵਿੱਚ ਇਸ ਵਕਤ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਗਰਮਾਹਟ ਦੇਖਣ ਨੂੰ ਮਿਲ ਰਹੀ ਹੈ। ਹਰੇਕ ਧਿਰ ਕੋਸ਼ਿਸ਼ ਕਰ ਰਹੀ ਹੈ ਕਿ ਆਪਣੇ ਅਜਿਹੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਜਾਣ ਜਿਹੜੇ ਉਹਨਾਂ ਦੀ ਝੋਲੀ ਸੀਟਾਂ ਪਾਉਣ, ਪਰ ਕੁਝ ਹਾਲਾਤ ਇਹ ਵੀ ਦੇਖਣ ਨੂੰ ਮਿਲ ਰਹੇ ਹੈ ਕਿ ਕੁਝ ਸਿਆਸੀ ਧਿਰਾਂ ਸ਼ਾਇਦ ਇਸ ਨੂੰ ਟਾਈਮ ਟਪਾਉਣ ਦੇ ਵਜੋਂ ਹੀ ਦੇਖ ਰਹੀਆਂ ਨੇ। ਹਾਲਾਂਕਿ ਚਰਚਾਵਾਂ ਬਹੁਤ ਨੇ, ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕ ਜਿਹੜੇ ਨੇ ਚੋਣ ਅਖਾੜੇ ਦੇ ਵਿੱਚ ਨੇ। ਪੂਰੇ ਮਸਲੇ ਨੂੰ ਸਮਝਣ ਦੇ ਲਈ ਇਹ ਸਮਝਣਾ ਬੇਹੱਦ ਜ਼ਰੂਰੀ ਹੈ ਕਿ ਇਸ ਵਾਰ ਦੀ ਲੋਕ ਸਭਾ ਚੋਣ ਦੀ ਅਹਿਮੀਅਤ ਕਿਉਂ ਜ਼ਿਆਦਾ ਹੈਗੀ? ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਹੋਣਗੇ, ਉਹਨਾਂ ਦੇ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਪੂਰੇ ਇਸ ਚੋਣ ਅਖਾੜੇ ਦੇ ਦੰਗਲ ਦੇ ਵਿੱਚ ਭਖੇ ਹੋਏ ਮਾਹੌਲ ਨੂੰ ਕਿਸ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਨੇ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਸ਼ੁਕਰੀਆ ਭੋਗਲ ਸਾਹਿਬ।
ਮਾਲੀ ਸਾਹਿਬ, ਅਸੀਂ ਇਸ ਪੂਰੇ ਚੋਣ ਅਖਾੜੇ ਨੂੰ ਇੱਕ ਤਾਂ ਇਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਇਸ ਤੋਂ ਬਾਅਦ ਜੇ ਸੱਤਾ ਧਿਰ ਦੇ ਵਿੱਚ ਭਾਜਪਾ ਆਉਂਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਜਾਣਗੀਆਂ, ਉਹ ਸੰਵਿਧਾਨਿਕ ਤੌਰ ਤੇ ਹੋਣ ਜਾਂ ਤਾਕਤ ਦੇ ਤੌਰ ਤੇ ਹੋਣ ਜਾਂ ਇੱਕ ਰਾਸ਼ਟਰ ਨੂੰ ਸਿਰਜਣ ਦੀਆਂ ਗੱਲਾਂ ਲਗਾਤਾਰਤਾ ਦੇ ਵਿੱਚ ਚੱਲ ਰਹੀਆਂ ਨੇ। ਪਰ ਜਦੋਂ ਅਸੀਂ Punjab ਨੂੰ ਕੇਂਦਰਿਤ ਕਰਕੇ ਇੱਥੇ ਦੀ ਰਾਜਨੀਤਿਕ ਜਿਹੜੀ ਪੈੜ ਇਸ ਵੇਲੇ ਬਣ ਰਹੀ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਅਕਾਲੀ ਦਲ ਨੇ ਜਿਹੜੇ ਉਮੀਦਵਾਰ ਉਤਾਰੇ ਨੇ ਉਹਨਾਂ ਨੂੰ ਲੈ ਕੇ ਲੋਕ ਚਰਚਾਵਾਂ ਦੇ ਵਿੱਚ ਨੇ ਕਿ ਸ਼ਾਇਦ ਉਸ ਤਰੀਕੇ ਨਾਲ ਅਕਾਲੀ ਦਲ ਦਮਖਮ ਨਹੀਂ ਦਿਖਾ ਰਿਹਾ, ਪੁਰਾਣੇ ਬਜ਼ੁਰਗਾਂ ਤੇ ਜ਼ਿਆਦਾ ਭਰੋਸਾ ਕੀਤਾ ਗਿਆ। ਕਾਂਗਰਸ ਜਿਹੜੇ ਉਮੀਦਵਾਰ ਉਤਾਰ ਰਹੀ ਹੈ, ਕਹਿੰਦੇ ਕਿ ਕਾਂਗਰਸ ਫਰੰਟ ਫੁੱਟ ਤੇ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ। ਆਮ ਆਦਮੀ ਪਾਰਟੀ ਨੇ ਬਾਹਰੋਂ ਲੋਕਾਂ ਤੇ ਜਿਹੜੇ ਭਰੋਸੇ ਕੀਤੇ ਨੇ, ਬਾਹਰੋਂ ਆ ਰਹੇ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂ ਆਪਣੇ ਮੰਤਰੀਆਂ ਨੂੰ ਦਿੱਤੀਆਂ। ਇਹ ਜਿਹੜਾ ਪੂਰਾ ਤਾਣਾ ਬਾਣਾ ਹੈਗਾ, ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹੋ ਕਿ ਲੱਗਦਾ ਕਿ ਕੌਣ ਫਰੰਟ ਫੁੱਟ ਤੇ ਖੇਡ ਰਿਹਾ, ਕੌਣ ਬੈਕਵਰਡ ਤੇ ਖੇਡ ਰਿਹਾ ਹੈਗਾ, ਕਿਸ ਤਰੀਕੇ ਨਾਲ ਚੱਲ ਰਹੀ ਹੈ Punjab ਦੀ ਸਿਆਸਤ ਖਾਸ ਕਰਕੇ?
ਭੋਗਲ ਸਾਹਿਬ, ਮੈਨੂੰ ਮਹਿਸੂਸ ਹੁੰਦਾ ਵੀ ਜਿੰਨੀ ਕੁ ਮੇਰੀ ਜਾਣਕਾਰੀ ਤੇ ਸਮਝ ਆ ਕਿ ਪਹਿਲੀ ਵਾਰ ਆ Punjab ਦੇ ਵਿੱਚ ਚੌਂ ਕੋਣੇ ਤੇ ਪੰਜ ਕੋਣੇ ਮੁਕਾਬਲੇ ਹੋ ਰਹੇ ਨੇ ਇਹ ਕਈ ਗੱਲਾਂ ਇਹ ਤੋਂ ਸਾਹਮਣੇ ਆਉਂਦੀਆਂ ਨੇ, ਜਿਵੇਂ ਤੁਸੀਂ ਉਮੀਦਵਾਰਾਂ ਦਾ ਸਵਾਲ ਉਠਾਇਆ, ਕਿਉਂਕਿ ਸਿਆਸਤ ਜਾਂ ਸਿਆਸੀ ਪਾਰਟੀਆਂ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਬਣ ਗਈਆਂ।
ਜੀ। ਹੂੰ ਜੀ।
ਇਸ ਕਰਕੇ ਜਿਹੜੀ ਨਵੀਂ ਲੀਡਰਸ਼ਿਪ ਨੇ ਉੱਭਰਨਾ ਹੁੰਦਾ, ਉਹਦਾ ਜਿਵੇਂ ਕਾਲ ਪੈ ਗਿਆ ਹੁੰਦਾ।
ਹੂੰ ਬਿਲਕੁਲ।
ਮਤਲਬ ਉਮੀਦਵਾਰਾਂ ਦੀ ਉਹ ਘਾਟ ਤੁਸੀਂ ਦੇਖੋ ਕਿੰਨੀ ਰੜਕ ਰਹੀ ਹੈ ਸਾਰਿਆਂ ਕੋਲੇ।
ਹੂੰ
ਇਹ ਆਪਦੇ ਆਪ 'ਚ ਦਿਖਾਉਂਦਾ, ਜਿਵੇਂ ਪੰਜਾਬੀ ਦੀ ਕਹਾਵਤ ਹੈ ਨਾ ਵੀ ਥੋਥਾ ਚਨਾ ਬਾਜੇ ਘਣਾ, ਵੀ ਏਜੰਡਾ ਕਿਸੇ ਕੋਲੇ ਹੈ ਨਹੀਂ, ਨਾ ਤਾਂ ਮੁਲਕ ਲਈ ਏਜੰਡਾ, ਨਾ Punjab ਲਈ ਏਜੰਡਾ, ਤੇ ਝਾਟਮ ਝੀਟੀ ਇੰਨੇ ਜ਼ੋਰ ਨਾਲ ਹੋ ਰਹੇ ਨੇ।
ਜੀ, ਹੂੰ ਜੀ, ਹੂੰ
ਸਾਰਾ ਤਾਣਾ ਬਾਣਾ ਇਸ ਗੱਲ ਤੇ ਆ ਗਿਆ ਵੀ ਉਮੀਦਵਾਰ ਕਿਵੇਂ ਚੁਣੀਏ।
ਬਿਲਕੁਲ।
ਉਮੀਦਵਾਰਾਂ ਨੂੰ ਇਹ ਲੱਗਦਾ ਮੈਂ ਕਿਹੜੀ ਪਾਰਟੀ 'ਚ ਜਾ ਕੇ ਜਿੱਤ ਸਕਦਾ, ਪਾਰਟੀ ਨੂੰ ਇਹ ਲੱਗਦਾ ਵੀ ਕਿਹੜੇ ਉਮੀਦਵਾਰ ਨੂੰ ਲਿਆਈਏ ਤਾਂ ਉਹ ਜਿੱਤ ਸਕਦਾ, ਜਿਹਦੇ ਵਿੱਚੋਂ ਇਹ ਸਾਰਾ ਵਰਤਾਰਾ ਵਾਪਰਿਆ।
ਹੂੰ ਹੂੰ ਜੀ।
ਜਾਣੀ ਇਹਨੂੰ ਤੁਸੀਂ ਇਹ ਵੀ ਕਹਿ ਰਹੇ ਹੋ ਵੀ Punjab ਦਾ ਵਰਤਾਂਤ ਜੋ ਬਿਖਰਿਆ ਹੋਇਆ ਬਹੁਤ ਬੁਰੀ ਤਰ੍ਹਾਂ ਪਿਛਲੇ ਲੰਮੇ ਸਮੇਂ ਤੋਂ, ਇਹ ਉਹਦਾ ਵੀ ਇੱਕ ਪ੍ਰਗਟਾਵਾ, ਜਿਵੇਂ ਕਈ ਇਹਨੂੰ ਬੌਧਿਕ ਕੰਗਾਲੀ ਵੀ ਕਹਿ ਦਿੰਦੇ ਨੇ।
ਹੂੰ ਜੀ, ਹੂੰ
ਰੋਜ਼ ਹੁੰਦਾ ਲੱਗਿਆ ਝਟਕਾ, ਵੱਡਾ ਝਟਕਾ, ਐਂ ਹੋ ਸਕਦਾ, ਉਹ ਹੋ ਸਕਦਾ।
ਹੂੰ
ਅੱਜ ਤੱਕ ਮੀਡੀਏ ਦੇ ਵਿੱਚ ਇਹ ਸਵਾਲ ਹੀ ਨਹੀਂ ਉੱਭਰਿਆ ਵੀ ਜਿਹੜਾ ਇੰਡੀਆ ਗੱਠਜੋੜ ਆ ਉਹਦਾ ਕਾਮਨ ਮਿਨੀਮਮ ਪ੍ਰੋਗਰਾਮ ਕੀ ਆ, ਜਾਂ ਦੂਜਾ ਜੋ ਰਾਹੁਲ ਗਾਂਧੀ ਸਵਾਲ ਉਭਾਰ ਰਿਹਾ, Punjab ਦੀ ਕਾਂਗਰਸ ਨੇ ਕਿਉਂ ਉਹਦੇ ਵੱਲ ਪਿੱਠ ਕਰ ਰੱਖੀ ਆ?
ਕੀ ਹੈਗਾ। ਬਿਲਕੁਲ। ਹੂੰ
ਚੋਣ ਮੈਨੀਫੈਸਟੋਆਂ ਤੇ ਬਹਿਸ ਨਹੀਂ ਹੋ ਰਹੀ, ਮਤਲਬ ਜੋ ਮੁਲਕ ਪੱਧਰ ਤੇ ਆ ਉੱਥੇ ਵੀ ਨਹੀਂ ਹੋ ਰਹੀ, ਇੱਥੇ ਤਾਂ ਕਿਸੇ ਦੇ ਹਾਲੇ ਕੋਈ ਏਜੰਡਾ ਹੀ ਨਹੀਂ ਸਾਹਮਣੇ ਆਇਆ।
ਜੀ, ਹੂੰ ਹੂੰ।
ਸੋ ਇਸ ਕਰਕੇ ਮੈਨੂੰ ਲੱਗਦਾ ਇਹ ਦੁਖਾਂਤ ਆ Punjab ਦਾ ਵੀ Punjab ਆ ਜਿਹੜਾ ਜਿਹਦਾ ਇਤਿਹਾਸ ਇਹ ਰਿਹਾ ਕਿ ਉਹ ਜਾਂ ਤਾਂ ਵੱਖਰੀ ਸੁਰ ਉਚਾਰਦਾ, ਦੱਬ ਕੇ ਉਚਾਰਦਾ, ਜਾਂ ਮੁਲਕ ਨੂੰ ਇੱਕ ਸੇਧ ਦਿੰਦਾ ਵੀ ਆਹ ਦਿਸ਼ਾ ਜਿਹੜੀ ਇਹ ਸਹੀ ਚਾਹੀਦੀ ਆ।
ਜੀ। ਹੂੰ ਜੀ। ਹੂੰ ਜੀ।
ਤੇ ਜਿਹੜਾ Punjab ਦੇ ਵਿੱਚ ਕੇਂਦਰ ਸਰਕਾਰ ਦੀ ਨੀਤੀ ਆ to create more and more confusion, ਮੈਂ ਅਕਸਰ ਇਹ ਕਹਿਣਾ ਹੁੰਦਾ ਵੱਧ ਤੋਂ ਵੱਧ ਇੱਥੇ ਘਚੋਲਾ ਪਾਓ, ਤੇ ਸਾਡੇ ਵਾਲੇ ਸਾਰੇ ਉਸ ਘਚੋਲਾ ਪਾਉਣ ਵਾਲੇ ਮੇਲੇ 'ਚ ਪੂਰੇ ਸ਼ਾਨ ਨਾਲ ਨੱਚ ਰਹੇ ਨੇ।
ਬਿਲਕੁਲ। ਹੂੰ ਬਿਲਕੁਲ। ਆਪਾਂ ਇੱਕ ਗੱਲ ਮੰਨ ਲਈਏ ਕਿ ਇਸ ਵੇਲੇ ਭਾਜਪਾ ਇਸ ਚੀਜ਼ ਦੇ ਵਿੱਚ ਕਾਮਯਾਬੀ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਿਰਦਾਰ ਡੇਗ ਦਈਏ, ਸਿਆਸਤਦਾਨਾਂ ਦਾ ਕਿਰਦਾਰ ਇਸ ਤਰੀਕੇ ਨਾਲ ਡੇਗ ਦਈਏ ਕਿ ਉਹ ਬਾਅਦ ਵਿੱਚ Punjab ਦੀ ਆਵਾਮ ਜਿਹੜੀ ਆ, ਲੋਕ ਜਿਹੜੇ ਆ, ਭਰੋਸਾ ਨਾ ਕਰ ਸਕਣ। ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੁੰਦੀ ਆ ਕਿ ਕਿਸੇ ਖਿੱਤੇ ਦੇ ਲੋਕਾਂ ਦਾ ਆਪਣੇ ਸਿਆਸਤਦਾਨਾਂ ਤੇ ਭਰੋਸਾ ਨਹੀਂ ਰਹੂਗਾ, ਜਿਹੜੇ ਅਸੀਂ ਕਹਿੰਦੇ ਆ ਕਿ ਨੀਤੀ ਘਾੜੇ ਹੁੰਦੇ ਆ, ਜੇ ਉਹਨਾਂ ਤੇ ਭਰੋਸਾ ਨਹੀਂ ਰਹੂਗਾ ਤਾਂ ਸੂਬਾ ਤਰੱਕੀ ਕਿਸ ਤਰੀਕੇ ਨਾਲ ਕਰੂਗਾ? ਫਿਰ ਉਸ ਚੀਜ਼ ਦੇ ਵਿੱਚ ਕਾਮਯਾਬ ਆ ਤੱਕ।
ਬਿਲਕੁਲ ਜੀ, ਤੁਸੀਂ ਬਹੁਤ ਗੰਭੀਰ ਸਵਾਲ ਖੜਾ ਕੀਤਾ ਜਿਹੜਾ Punjab ਲਈ ਬਹੁਤ ਫਿਕਰਮੰਦੀ ਦਾ ਕਾਰਨ ਆ। ਮਤਲਬ ਐਮ ਐਲ ਏ ਦਾ ਜੋ ਰੋਲ ਆ, ਉਹ ਇਹਦੇ ਸਮਰੱਥਾ ਵਾਲੇ ਸਾਨੂੰ ਉਮੀਦਵਾਰ ਐਮ ਐਲ ਏ ਦੇ ਨਹੀਂ ਲੱਭ ਰਹੇ।
ਹੂੰ ਜੀ।
ਪਾਰਟੀਆਂ ਦੇ ਵਿੱਚ ਤੁਸੀਂ ਦੇਖ ਲਓ, ਜਿਨ੍ਹਾਂ ਨੇ ਮੁਲਕ ਦੀ ਲੋਕ ਸਭਾ 'ਚ ਜਾਣਾ, ਉੱਥੇ ਮੁਲਕ ਦੇ ਲਈ ਨੀਤੀਆਂ ਘੜਨੀਆਂ ਨੇ ਜਿਹਦੇ ਜਿਹਦੇ ਵਿੱਚ Punjab ਲਈ ਵੀ ਹੋਣਗੀਆਂ, ਉਹੀ ਜਿਹੀ ਸਮਰੱਥਾ ਵਾਲੇ ਉਮੀਦਵਾਰ ਤੁਸੀਂ ਆਲੇ ਦੁਆਲੇ ਨਿਗਾਹ ਮਾਰ ਲਓ ਵੀ ਕਿਹੜੇ ਨੇ, ਜਾਂ ਹੁਣ ਤੱਕ ਉਹਨਾਂ ਦਾ ਸਿਆਸੀ ਇਤਿਹਾਸ ਆ ਜਿਹੜਾ, ਉਹਨਾਂ ਦਾ ਪ੍ਰਵਚਨ ਆ ਜਿਹੜਾ ਕਿ ਕਿੱਥੇ ਰਿਹਾ।
ਹੂੰ ਬਿਲਕੁਲ। ਹੂੰ ਜੀ।
ਠੀਕ ਆ, ਦੋ ਤਿੰਨ ਬੰਦੇ ਲੱਗਦੇ ਨੇ ਜਿਵੇਂ ਗਾਂਧੀ ਸਾਹਿਬ ਨੇ, ਖਹਿਰਾ ਸਾਹਿਬ ਨੇ, ਜਾਂ ਮਾਲਵਿੰਦਰ ਕੰਗ, ਚਾਹੇ ਉਹ ਕਿਸੇ ਵੀ ਪਾਰਟੀ 'ਚ ਆ, ਵਿਦਿਆਰਥੀ ਆਗੂ ਆ, ਮਤਲਬ ਜਿਹੜੇ ਪ੍ਰਵਚਨ ਕੋਈ ਨਾ ਕੋਈ ਬੋਲ ਸਕਦੇ ਨੇ, ਵਿਸ਼ਿਆਂ ਦੀ ਸਮਝ ਰੱਖਦੇ ਨੇ, ਤੇ ਉਦੋਂ ਬਿਨਾਂ ਕੋਈ ਬੰਦਾ ਲੱਗਦੀ ਨਹੀਂ।
ਹੂੰ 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 ਵਿਸ਼ਿਆਂ ਦੀ ਸਮਝ ਰੱਖਦੇ ਨੇ, ਹੂੰ
ਤੇ Punjab ਦੀ ਭੋਗਲ ਸਾਹਿਬ, ਜਦੋਂ Punjab ਦਾ ਵਰਤਾਂਤ ਖਤਮ ਹੋਊ, ਜਦੋਂ ਮਾਰਗ ਸੇਧ ਖਤਮ ਹੋਊ, ਤਾਂ ਲੀਡਰਸ਼ਿਪ ਵੀ ਖਤਮ ਹੋਊ।
ਹੂੰ ਹੂੰ ਜੀ।
ਨੰਬਰ ਇੱਕ। ਨੰਬਰ ਦੋ, ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਇੱਕ ਦੂਜੇ ਦੀ ਸਿਆਸੀ ਲੀਡਰਸ਼ਿਪ ਨੂੰ ਮਾਰਨ ਤੇ ਲੱਗੀਆਂ ਹੋਈਆਂ ਨੇ।
ਹੂੰ
ਕੇਜਰੀਵਾਲ ਨੇ ਹੁਣ ਤੱਕ ਦੱਸੋ ਕਿੰਨੇ ਸਿਆਸੀ ਲੋਕਾਂ ਦਾ ਸਿਆਸੀ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ।
ਕਤਲ, ਬਿਲਕੁਲ।
ਉਹੀ ਹੋ ਗਿਆ ਨਾ, ਗਲੀਆਂ ਹੋਵਣ ਸੁੰਨੀਆਂ।
ਹੂੰ ਹੂੰ
ਉਹ ਕਹਿੰਦੇ ਨਾ, ਪਹਿਲਾਂ ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ ਚੌਂ ਨਿੱਤ ਕਰੇ, ਵਿਚਾਰ ਦਾ ਖਾਤਮਾ ਕਰੋ।
ਚੌਂ ਨਿੱਤ ਕਰੇ। ਹੂੰ ਹੂੰ
ਫਿਰ ਅੱਧੀਆਂ ਮਰਨ ਗੁਆਂਢਣਾ, ਅੱਧੀਆਂ ਨੂੰ ਤਾਪ ਚੜੇ, ਜਿਹੜਾ ਰੜਕ ਨਾਲ ਬੋਲਦਾ ਮੌਲਿਕ ਵਿਚਾਰ ਆ ਉਹਨੂੰ ਉਡਾ ਦਿਓ।
ਹੂੰ ਉਹਨਾਂ ਦਾ।
ਫਿਰ ਗਲੀਆਂ ਹੋਵਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਤੇ ਫਿਰਦਾ ਭਗਵੰਤ ਮਾਨ ਤੁਹਾਡੇ ਸਾਹਮਣੇ।
ਹੂੰ ਹੂੰ
ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜਿਹੜਾ ਖਾਲਿਸਤਾਨ ਦਾ ਪ੍ਰਵਚਨ ਲੈ ਕੇ ਆਇਆ ਸੀ ਉਨਾਸੀ ਚ, ਜਿਹਨੇ ਇੱਕ ਧਮਕ ਪਾਤੀ ਸੀ ਮੁਲਕ ਦੇ ਵਿੱਚ, ਤੇ ਅੱਜ ਉੱਥੇ ਪਰਿਵਾਰਵਾਦ ਰਹਿ ਗਿਆ ਨਾ।
ਹੂੰ ਹੂੰ ਜੀ, ਗਿਆਰਾਂ ਸੀਟਾਂ ਲੈ ਕੇ, ਹੂੰ
ਬੇਟਾ ਅੰਮ੍ਰਿਤਸਰ ਤੋਂ ਲੜ ਰਿਹਾ, ਆਪ ਸੰਗਰੂਰ ਤੋਂ ਲੜ ਰਿਹਾ, ਦੋਹਤਾ ਪੋਤਰਾ ਕਿਹੜਾ ਗਾਹਾਂ ਵਾਰਸ ਹੋਵੇ ਉਹਦੀ ਗੱਲ ਹੋ ਰਹੀ ਹੈ।
ਹੂੰ ਹੂੰ
ਅਕਾਲੀ ਦਲ ਵੀ ਤੁਹਾਡੇ ਸਾਹਮਣੇ ਹੈ, ਪਰ ਉਹ ਇੱਕ ਪਰਿਵਾਰ ਨੇ ਵੱਡੀ ਤਾਕਤ ਲੈ ਲਈ, ਬਾਕੀ ਹੇਠਲਾ ਪਰਿਵਾਰ ਹੋ ਗਏ।
ਹੂੰ
ਇਹੀ ਤੁਸੀਂ ਕਾਂਗਰਸ ਦੇ ਵਿੱਚ ਵਰਤਾਰਾ ਦੇਖ ਲਓ।
ਜੀ।
ਇਸੇ ਕਰਕੇ ਦਲ ਬਦਲੂਆਂ ਦਾ ਵਰਤਾਰਾ ਵੱਡੀ ਪੱਧਰ ਤੇ ਇੱਥੇ ਹੋਇਆ।
ਹੂੰ ਮਾਲੀ ਸਾਹਿਬ, ਜੇ ਆਪਾਂ ਧਿਰ ਦਰ ਧਿਰ ਗੱਲ ਕਰਦੇ ਚਲੀਏ, ਪਹਿਲਾਂ ਸੱਤਾ ਧਿਰ ਦੀ ਗੱਲ ਕਰ ਲਈਏ। ਆਮ ਆਦਮੀ ਪਾਰਟੀ ਜਿਹੜੀ ਕਹਿੰਦੇ ਸੀਗੇ ਕਿ ਅਸੀਂ ਸਾਡੇ ਜਿਹੜੇ ਭਮੱਕੜ ਆ, ਅਸੀਂ ਉਹਨਾਂ ਨੂੰ ਪਹਿਲ ਦੇਵਾਂਗੇ, ਪਰ ਇੱਥੇ ਆਲਮ ਇਹ ਹੈ ਕਿ ਪੰਜ ਮੰਤਰੀ ਉਤਾਰ ਦਿੱਤੇ ਗਏ, ਵਿਧਾਇਕ ਉਤਾਰ ਦਿੱਤੇ ਗਏ ਤੇ ਜਿਹੜੇ ਬਾਹਰੋਂ ਬੰਦੇ ਫੜ ਕੇ ਲਿਆਂਦੇ ਉਹਨਾਂ ਨੂੰ ਟਿਕਟਾਂ ਵੰਡ ਦਿੱਤੀਆਂ ਗਈਆਂ, ਦਰਕਨਾਰੀ ਕੀਤੀ ਗਈ ਜਿਹੜੇ ਲੋਕ ਲਗਾਤਾਰ ਉਹਨਾਂ ਦੇ ਲਈ ਕੰਮ ਕਰ ਰਹੇ ਹੋਣਗੇ। ਜੇ ਇਹ ਸਾਰੇ ਜਿੱਤ ਜਾਂਦੇ ਨੇ, ਖਾਸ ਕਰਕੇ ਜੇ ਪੰਜ ਮੰਤਰੀ ਜਿੱਤ ਜਾਂਦੇ ਨੇ, ਦੋ ਵਿਧਾਇਕ ਜਿੱਤ ਜਾਂਦੇ ਨੇ, ਤਾਂ Punjab ਦੇ ਵਿੱਚ ਤਾਂ ਫਿਰ ਚੋਣਾਂ ਦੀ ਤਿਆਰੀ ਕਰਨੀ ਪਊਗੀ, ਕਿਉਂਕਿ ਉਹਨਾਂ ਨੂੰ ਆਪਣੀ ਸੀਟਾਂ ਖਾਲੀ ਕਰਨੀਆਂ ਪੈਣਗੀਆਂ। ਇਹ ਕਿਸ ਤਰੀਕੇ ਦੀ ਰਣਨੀਤੀ ਤੇ ਆਮ ਆਦਮੀ ਪਾਰਟੀ ਚੱਲੀ ਕਿ ਬੰਦੇ ਨਹੀਂ ਮਿਲੇ ਇਹਨਾਂ ਨੂੰ?
ਬਿਲਕੁਲ ਜੀ, ਮਤਲਬ ਦੂਜੀਆਂ ਪਾਰਟੀਆਂ ਕੋਲੇ ਚਾਹੇ ਬੰਦਿਆਂ ਦਾ ਸੰਕਟ ਨਹੀਂ ਹੈ, ਪਰ ਸਮਰੱਥ ਬੰਦਿਆਂ ਦਾ ਤਾਂ ਉਹਨਾਂ ਕੋਲੇ ਵੀ ਸੰਕਟ ਹੈ ਨਾ ਜੀ।
ਹੂੰ ਹੂੰ
ਜੇ ਉਹਨਾਂ ਨੂੰ ਵੀ ਰੰਧਾਵਾ ਖੜਾਉਣਾ ਪੈ ਰਿਹਾ, ਸੁਖਪਾਲ ਸਿੰਘ ਖਹਿਰਾ ਖੜਾਉਣਾ ਪੈ ਰਿਹਾ, ਹੈਗੇ ਤਾਂ ਉਹ ਵੀ ਵਿਧਾਇਕ ਨੇ।
ਹੂੰ ਹੂੰ ਜੀ।
ਇਹ ਪੰਜ ਮੰਤਰੀ, ਤਿੰਨ ਵਿਧਾਇਕ, ਦੋ ਇੱਕ ਇਹਨਾਂ ਦਾ ਓਰੀਜਨਲ ਆ ਮਾਲਵਿੰਦਰ, ਤੇ ਤਿੰਨ ਦਲ ਬਦਲੂ ਖੜਾਏ ਨੇ।
ਹੂੰ ਹੂੰ ਜੀ।
ਤੁਸੀਂ ਤੁਸੀਂ ਮੈਨੂੰ ਇਹ ਦੱਸੋ, ਗੁਰਪ੍ਰੀਤ ਜੀ ਜੀਪੀ ਤੇ ਉਹ ਚੱਬੇਵਾਲ ਜਾਂ ਸੁਸ਼ੀਲ ਕੁਮਾਰ ਰਿੰਕੂ ਤਾਂ ਇਹਨਾਂ ਦੀ ਟਿਕਟ ਛੱਡ ਕੇ ਭੱਜ ਗਿਆ।
ਹੂੰ ਹੂੰ
ਤੇ ਜਿਹੜੇ ਬੰਦੇ ਅੱਜ ਕਹਿੰਦੇ ਨੇ ਵੀ ਜਿਹੜਾ ਆਪਰੇਸ਼ਨ ਲੋਟਸ ਸੀ ਉਹ ਜਾਲੀ ਕਿਵੇਂ ਵਿਉਂਤਿਆ ਗਿਆ, ਉਹ ਐਮਐਲਏ ਵੀ ਭੱਜ ਗਿਆ, ਕਿਵੇਂ ਸਾਤੋਂ ਕਹਾਇਆ ਗਿਆ, ਤੇ ਕੋਈ ਕਿਸੇ ਕੋਲ ਕੋਈ ਜਵਾਬ ਨਹੀਂ ਕਿਸੇ ਗੱਲ ਦਾ।
ਹੂੰ ਬਿਲਕੁਲ, ਹੂੰ ਹੂੰ ਹੂੰ
ਸੋ ਇਸ ਇਸ ਕਰਕੇ ਪਾਰਟੀਆਂ ਨੇ ਜਿਹੜੀਆਂ ਉਹ ਸਮਰੱਥਾ ਗੁਆ ਚੁੱਕੀਆਂ ਨੇ।
ਹੂੰ
ਕੇਰਾਂ ਤੁਸੀਂ ਵੱਡਿਆਂ ਨੂੰ ਉਖੇੜਨ ਲਈ ਆਮ ਆਦਮੀ ਪਾਰਟੀ ਨਾਂ ਰੱਖਤਾ, ਝਾੜੂ ਚਿੰਨ੍ਹ ਹੋ ਗਿਆ, ਸਫਾਈ ਦੀ ਗੱਲ ਕਰ ਲਈ, ਪਰ ਜਿਹੜੇ ਤੁਸੀਂ ਬਾਨਵੇਂ ਲਿਆਂਦੇ ਨੇ ਉਹਨਾਂ ਦਾ ਰੋਲ ਕੀ ਹੈ ਜੀ?
ਹੂੰ ਹੂੰ ਹੂੰ
ਤੁਸੀਂ ਮੈਂ ਕਹਿੰਦਾ ਨਵੇਂ ਆ ਜਾਂਦੇ ਨੇ, ਆਉਣਾ ਚਾਹੀਦਾ, ਪਰ ਕੀ ਉਹਨਾਂ ਦੀ ਟ੍ਰੇਨਿੰਗ ਜਾਂ ਉਹਨਾਂ ਨੂੰ ਇਹੋ ਜਿਹੇ ਮੌਕੇ ਮਿਲਦੇ ਨੇ?
ਜੀ। ਹੂੰ ਹੂੰ
ਈਵਨ ਕੇਜਰੀਵਾਲ ਦੇ ਬਾਰੇ ਬੋਲਣ ਤੋਂ ਸਾਰੇ ਟਲਦੇ ਨੇ ਵੀ ਕੀ ਬੋਲੀਏ ਕੀ ਨਾ ਬੋਲੀਏ।
ਹੂੰ
ਇਸ ਤਰ੍ਹਾਂ ਹੁਣ ਆਪਣਾ ਗੋਲਡੀ ਬਰਾੜ ਆਪਣਾ ਗੋਲਡੀ ਖੰਗੂੜਾ ਸ਼ਾਮਲ ਕੀਤਾ।
ਦਲਵੀਰ ਗੋਲਡ। ਹੂੰ ਹੂੰ
ਪਹਿਲੀ ਗੱਲ ਤਾਂ ਉਹ ਸ਼ਾਮਲ ਕੀ ਕਹਿ ਕੇ ਹੋਇਆ, ਮੈਂ ਕਾਂਗਰਸ ਨਹੀਂ ਛੱਡੀ, ਮੈਨੂੰ ਕਾਂਗਰਸ ਨੇ ਕੱਢਿਆ।
ਹੂੰ ਹੂੰ ਕੱਢਿਆ। ਹੂੰ
ਦੂਜਾ, ਮਾਨ ਸਾਹਿਬ ਸਾਰੀ ਉਮਰ ਤੁਹਾਡੀ ਝੋਲੀ 'ਚ।
ਹੂੰ
ਤੁਸੀਂ ਦੇਖੋ ਤਾਂ ਸਹੀ ਨਾ ਵੀ ਤੁਸੀਂ ਦਲ ਬਦਲਣ ਵੇਲੇ ਵੀ ਕਿਹਾ ਜਿਹਾ ਪ੍ਰਵਚਨ ਸਿਰ ਦਿੰਦੇ ਹੋ।
ਹੂੰ
ਚਾਰ ਦਿਨ ਪਹਿਲਾਂ ਤੁਸੀਂ ਕੀ ਕਹਿੰਦੇ ਸੀ, ਪੰਜ ਦਿਨ ਪਹਿਲਾਂ ਤੁਸੀਂ ਕੀ ਕਹਿੰਦੇ ਸੀ, ਰੌਲਾ ਕੀ ਆ?
ਹੂੰ
ਮੇਰੀ ਤਾਂ ਵਿਧਾਇਕੀ ਦੀ ਟਿਕਟ ਪੱਕੀ ਆ, ਮੈਨੂੰ ਐਮਪੀ ਲੜਾਤਾ ਸੀ, ਐਤਕੀ ਮੇਰੀ ਘਰ ਵਾਲੀ ਨੂੰ ਲੜਾਉਣਾ ਚਾਹੀਦਾ।
ਹੂੰ
ਪਾਰਟੀਆਂ ਨੇ ਜਿਹੜੀਆਂ, ਜੀਤ ਮਹਿੰਦਰ ਆ, ਜੀਤ ਮਹਿੰਦਰ ਇੱਕ ਉਹ ਵਰਤਾਰੇ ਦਾ ਹਿੱਸਾ ਜਿਹੜਾ ਸੁਖਬੀਰ ਨੇ ਸ਼ੁਰੂ ਕੀਤਾ ਸੀ, ਜਿਹਨੂੰ ਫਿਰ ਮੋਦੀ ਨੇ ਪੂਰੇ ਦਬਕੇ ਨਾਲ ਲਾਗੂ ਕੀਤਾ।
ਜੀ। ਹੂੰ ਹੂੰ
ਜਦੋਂ ਛਪੰਜਾ ਤੋਂ ਉਣਾਹਠ ਬਣਾਉਣੇ ਸੀ, ਇਹ ਕਰਨਾ ਸੀ ਵੀ ਅਸੀਂ ਭਾਜਪਾ ਦੇ ਆਸਰੇ ਸਰਕਾਰ ਨਹੀਂ ਚਲਾ ਰਹੇ, ਸਾਡੀ ਆਪਦੀ ਕੱਲਿਆਂ ਦੀ ਬਹੁਤ ਸੰਮਤੀ ਆ।
ਜੀ। ਹੂੰ ਜੀ।
ਅਸਤੀਫੇ ਤਿੰਨ ਤੋਂ ਦਵਾਏ, ਸ਼ਾਇਦ ਇੱਕ ਤਾਂ ਉਹ ਅਰਵਿੰਦ ਖੰਨਾ ਸੀ, ਇੱਕ ਮੋਗੇ ਵਾਲਾ ਸੀ ਆਪਣਾ ਡੀਜੀ ਉਹ ਜੋਗਿੰਦਰ, ਤੇ ਇੱਕ ਇਹੀ ਸੀ ਆਪਣਾ ਸਿੱਧੂ।
ਹੂੰ ਜੀ। ਹੂੰ ਹੂੰ ਬਿਲਕੁਲ ਹੂੰ
ਆਪਣੀ ਪਾਰਟੀ ਤੋਂ ਟਿਕਟ ਦਵਾਏ, ਬਹੁਤ ਸੰਮਤੀ ਹਾਸਲ ਕੀਤੀ।
ਹੂੰ
ਉਹ ਵਰਤਾਰਾ ਮੋਗੀ ਹੁਣ ਮੋਦੀ ਹੁਣ ਵੀਹ ਵੀਹ ਇੱਕ ਇੱਕੀ ਤੋਂ ਦਬਾ ਦਿੰਦਾ ਅਸਤੀਫੇ, ਵੱਡੇ ਜਿਹੜਾ ਐਂਟੀ ਡਿਫੈਕਸ਼ਨ ਲਾ ਦਲ ਬਦਲੀ ਵਿਰੋਧੀ ਕਾਨੂੰਨ ਉਹਦੀ ਫੂਕ ਕੱਢਤੀ।
ਜੀ। ਹੂੰ
ਸੋ ਇਹ ਇਹ ਜਿਹੜੇ ਸਾਰੇ ਲੱਛਣ ਸਾਡੇ ਆ ਰਹੇ ਨੇ, ਉੱਭਰ ਕੇ ਸਾਹਮਣੇ ਆ ਰਹੇ ਨੇ। ਹੁਣ ਦੂਜੀ ਗੱਲ ਤੁਸੀਂ ਦੇਖੋ, ਖਡੂਰ ਸਾਹਿਬ ਆ, ਉੱਥੇ ਅੰਮ੍ਰਿਤਪਾਲ ਚੋਣ ਲੜ ਰਿਹਾ, ਐਲਾਨ ਕੀਤਾ ਉਹਨੇ।
ਜੀ। ਹੂੰ ਜੀ।
ਕਿਹੜੇ ਤਰੀਕੇ ਨਾਲ ਐਲਾਨ ਕੀਤਾ?
ਹੂੰ
ਇਹ ਖਾਲਿਸਤਾਨ ਦਾ ਹਮਾਇਤੀ ਰਾਜਦੇਵ ਸਿੰਘ ਐਮਪੀ ਚੁਣਿਆ ਗਿਆ ਸਿਮਰਨਜੀਤ ਸਿੰਘ ਮਾਨ ਦੇ ਨਾਲ, ਅਸਤੀਫਾ ਦੇ ਕੇ ਆਰਐਸਐਸ 'ਚ ਸ਼ਾਮਲ ਹੋਇਆ, ਰਾਸ਼ਟਰੀ ਸਿੱਖ ਸੰਘ ਦਾ ਪ੍ਰਧਾਨ ਬਣਿਆ।
ਹੂੰ ਜੀ ਹੂੰ ਪ੍ਰਧਾਨ ਬਣਿਆ ਹੋਇਆ, ਬਿਲਕੁਲ।
ਦੇਖੋ, ਉਹ ਕੱਲਾ ਜਾਂਦਾ, ਦਿੱਲੀ ਜਾਂਦਾ, ਉੱਥੇ ਮੀਟਿੰਗਾਂ ਕਰਦਾ, ਡਿਬਰੂਗੜ੍ਹ ਜਾਂਦਾ, ਐਲਾਨ ਕਰ ਦਿੰਦਾ ਵੀ ਉਹ ਚੋਣ ਲੜੂਗਾ।
ਹੂੰ
ਉਹ ਬੰਦੇ ਬਾਰੇ ਐਲਾਨ ਕਰਦਾ ਜਿਹੜਾ ਕਹਿੰਦਾ ਅਸੀਂ ਗਰੀਲਾ ਯੁੱਧ ਲੜ ਰਹੇ ਹਾਂ, ਸਾਡਾ ਨਿਸ਼ਾਨਾ ਵੱਖਰਾ ਦੇਸ਼ ਖਾਲਿਸਤਾਨ ਆ, ਅਸੀਂ ਗੁਲਾਮ ਆ ਇੱਥੇ, ਸੰਵਿਧਾਨ ਸਾਡੇ ਲਈ ਕੋਈ ਚੀਜ਼ ਨਹੀਂ, ਰਾਹਤ ਨਹੀਂ।
ਹੂੰ ਇਹ ਵੀ ਪ੍ਰਤੱਖ ਪ੍ਰਤੱਖ ਹੋ ਗਿਆ ਸਾਰਾ ਕੁਝ ਤੁਹਾਡੇ ਸਾਹਮਣੇ,
ਹਾਂ, ਸਾਰਾ ਕੁਝ ਫੈਕਟ ਸਾਹਮਣੇ ਆ ਗਿਆ।
ਕਿਉਂਕਿ ਤਸਵੀਰਾਂ ਸਾਹਮਣੇ ਸਾਰੀਆਂ ਨਾਲ ਨਜ਼ਰ ਆਈਆਂ।
ਮੈਂ ਕਹਿੰਦਾ ਇਹੀ ਮੈਂ ਕਹਿੰਦਾ ਨਾ ਜੀ, ਫੇਰ ਉਹ ਕਹਿੰਦਾ ਜੇ ਕਿਸੇ ਨੂੰ ਜੇਲ੍ਹ ਚੋਂ ਕਢਾਉਣ ਲਈ ਸੰਵਿਧਾਨ ਵਰਤਿਆ ਜਾ ਸਕਦਾ, ਵਰਤਿਆ ਵੀ ਜਾ ਸਕਦਾ।
ਹੂੰ ਹੂੰ
ਉਹਨੇ ਐਲਾਨ ਕਰਤਾ, ਪਰਿਵਾਰ ਨੇ ਐਲਾਨ ਕਰਤਾ, ਸਵਾਲ ਹੀ ਨਹੀਂ ਪੈਦਾ ਹੁੰਦਾ ਚੋਣ ਲੜਨ ਦਾ।
ਹੂੰ ਹੂੰ
ਫਿਰ ਉਹਦੇ ਪਿਤਾ ਤੇ ਚਾਚਾ ਕਹਿੰਦੇ ਅਸੀਂ ਉੱਥੇ ਜਾ ਕੇ ਗੱਲ ਕਰਾਂਗੇ, ਪਤਾ ਕਰਾਂਗੇ ਉਹ ਕੀ ਕਹਿੰਦਾ। ਉਹਨਾਂ ਨੇ ਰਿਕਾਰਡ ਤੇ ਕਿਹਾ ਵੀ ਸਾਡੀ ਗੱਲ ਨਹੀਂ ਹੋ ਸਕੀ ਉਹਨਾਂ ਨਾਲ।
ਹੂੰ
ਉਸ ਤੋਂ ਬਾਅਦ ਉਹਦੀ ਮਾਤਾ ਨੇ ਇੱਕ ਲਿਖਿਆ ਹੋਇਆ ਵਧੀਆ ਜਿਹਾ ਬਿਆਨ ਉਹ ਜਾਰੀ ਕਰਤਾ ਵੀ ਚੋਣ ਲੜਾਂਗੇ, ਕਿਉਂ ਲੜ ਰਹੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਮਾਤਾ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ। ਦੇਖੋ, ਬਿਆਨ ਤਾਂ ਮੇਰੇ ਵਰਗਾ ਵੀ ਲਿਖ ਸਕਦਾ, ਵਧੀਆ ਲਿਖਾਈ 'ਚ ਲਿਖਿਆ ਹੁੰਦਾ, ਲਿਖਦੇ ਹੁੰਦੇ ਨੇ, ਕੋਈ ਆਪਦੇ ਆਪ 'ਚ ਗਲਤ ਗੱਲ ਵੀ ਹੈ ਨਹੀਂ।
ਬਿਲਕੁਲ। ਹੂੰ ਹੂੰ
ਉਹਨੂੰ ਕਿਹਾ ਵੀ ਚੋਣ ਲੜਨ ਦਾ ਕਿਉਂ ਕਰ ਰਿਹਾ? ਕਹਿੰਦੀ ਭਾਈ ਸਾਹਿਬ, ਪਹਿਲੀ ਵਾਰ ਮੈਂ ਦੇਖਿਆ ਕੋਈ ਮਾਤਾ ਆਪਦੇ ਪੁੱਤ ਨੂੰ ਭਾਈ ਸਾਹਿਬ ਕਹਿੰਦੀ ਹੋਵੇ।
ਹੂੰ ਭਾਈ ਸਾਹਿਬ ਕਹਿ ਰਹੀ। ਹੂੰ
ਭਾਈ ਸਾਹਿਬ ਤਾਂ ਸਾਰੀ ਉਮਰ 'ਚ ਜੇਲ੍ਹ 'ਚ ਰਹਿਣ ਨੂੰ ਤਿਆਰ ਨੇ, ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਮੇਰੇ ਨਾਲ ਦੇ ਨੇ ਉਹਨਾਂ ਨੂੰ ਕਢਾਉਣ ਲਈ ਮੈਂ ਚੋਣ ਲੜ ਰਿਹਾ।
ਹੂੰ ਹੂੰ ਹੂੰ
ਦੱਸੋ ਜੀ, ਇਹ ਕੋਈ ਮੰਤਵ ਆ?
ਹੂੰ
ਉਹੀ ਅੰਮ੍ਰਿਤਪਾਲ ਜਿਹੜਾ ਮੋਹਾਲੀ ਮੋਰਚੇ 'ਚ ਆ ਕੇ ਕੀ ਲਲਕਾਰਾ ਮਾਰ ਕੇ ਗਿਆ ਸੀ, ਕਹਿੰਦਾ ਉਹ ਤਾਂ ਤੀਹ ਤੀਹ ਸਾਲਾਂ ਦੇ ਅੰਦਰ ਨੇ, ਸਜ਼ਾ ਭੁਗਤ ਕੇ ਅੰਦਰ ਨੇ, ਇਹਨੂੰ ਤਾਂ ਹਲੇ ਸਜ਼ਾ ਵੀ ਨਹੀਂ ਹੋਈ, ਇਹ ਤਾਂ ਇਹਨੇ ਤਾਂ ਬਾਹਰ ਆਇਆ ਜਾਣਾ, ਦੋ ਵਾਰ ਲਾ ਲੈ ਐਨ ਐਸ ਏ, ਤੀਜੀ ਵਾਰ ਕਿਵੇਂ ਲੱਗ ਜੂਗਾ?
ਹੂੰ ਹੂੰ ਜੀ ਹੂੰ ਹੂੰ ਹੂੰ
ਹੁਣ ਜਦੋਂ ਉਹਨੇ ਉਹੀ ਕਹਿਤਾ ਮੈਂ ਸੰਵਿਧਾਨ 'ਚ ਵਿਸ਼ਵਾਸ ਰੱਖਦਾ, ਏਕਤਾ ਕੱਢਣ ਦੀ ਰਾਖੀ ਲਈ ਲੜੂੰਗਾ, ਆਪਦੇ ਆਪ 'ਚ ਐਨ ਐਸ ਏ ਉਹ ਖਾਰਜ ਹੋ ਜਾਣਾ ਜਦੋਂ ਬੰਦਾ ਹੀ ਉਸ ਲੀਹ ਤੇ ਆ ਗਿਆ।
ਹੂੰ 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 ਜੀ
ਜਿਹੜਾ ਕਹਿੰਦਾ ਸੀ, ਕਹਿੰਦਾ ਕਈ ਮਾਵਾਂ ਮੈਨੂੰ ਕਹਿੰਦੀਆਂ ਨੇ ਵੀ ਸਾਡੇ ਪੁੱਤ ਨੂੰ ਨਾਲ ਰਲਾ ਲਾ, ਇਹ ਨਸ਼ੇ 'ਚ ਆ ਬਚ ਰਹੂ।
ਹੂੰ ਹੂੰ
ਕਹਿੰਦਾ ਮੈਂ ਆਖਿਆ ਨਸ਼ਾ ਖਾਂਦਾ ਤਾਂ ਪਤਾ ਨਹੀਂ ਦਸ ਵੀਹ ਸਾਲ ਤੁਹਾਡੇ ਕੋਲ ਰਹਿ ਜੇ, ਮੇਰੇ ਨਾਲ ਆ ਕੇ ਸ਼ਾਇਦ ਇਹਨੂੰ ਪਹਿਲਾਂ ਹੀ ਜਾਣਾ ਪੈ ਜੇ।
ਹੂੰ ਹੂੰ
ਤੁਸੀਂ ਦੇਖੋ ਤਾਂ ਸਹੀ ਨਾ, ਨਾ ਇਹਨੂੰ ਉਦੋਂ ਪਤਾ ਸੀ ਵੀ ਜੋ ਮੈਂ ਕਰ ਰਿਹਾ ਇਹਦਾ ਮਤਲਬ ਕੀ ਆ, ਨਾ ਹੁਣ ਇਹਨੂੰ ਇਹ ਪਤਾ ਕਿ ਜੋ ਮੈਂ ਅੱਜ ਕਰ ਰਿਹਾ ਇਹਦਾ ਮਤਲਬ ਕੀ ਆ।
ਹੂੰ ਇਲੈਕਸ਼ਨ ਦਾ ਮਤਲਬ ਕੀ ਹੋਊਗਾ ਅੱਗੇ?
ਤੁਸੀਂ ਉਹਦੀ ਆਲੋਚਨਾ ਕਰ ਲਓ, ਉਹੀ ਮੰਡੀਰ ਤੇਰੀ ਮਾਂ ਦੀ ਤੇਰੀ ਭੈਣ ਦੀ ਗੰਡਾਸੇ ਚੱਕ ਲੈਂਦੇ ਨੇ ਵੱਢਣ ਲਈ।
ਹੂੰ ਹੂੰ ਭਾਈ ਸਾਹਿਬ, ਇਹ ਜੇ ਹੁਣ ਪੂਰੇ ਮਾਹੌਲ ਦੇ ਵਿੱਚ ਅਸੀਂ ਅਕਾਲੀ ਦਲ ਦੀ ਸਥਿਤੀ ਦੇਖੀਏ, ਅਕਾਲੀ ਦਲ ਨੇ ਆਪਣੇ ਪੁਰਾਣੇ ਖਿਡਾਰੀਆਂ ਤੇ ਭਰੋਸਾ ਕੀਤਾ ਤੇ ਜਿਹੜੇ ਨਵੇਂ ਧਿਰਾਂ ਨੂੰ ਸ਼ਾਮਿਲ ਕਰਵਾਇਆ ਸੀ ਉਹਨਾਂ ਦਾ ਜ਼ਿਕਰ ਵੀ ਨਹੀਂ ਆਇਆ ਕਿਤੇ, ਉਹਨਾਂ ਨੂੰ ਪਿੱਛੇ ਬੈਕਫੁੱਟ ਤੇ ਰੱਖ ਲਿਆ। ਅਕਾਲੀ ਦਲ ਦੀ ਮਨਸ਼ਾ ਕੀ ਲੱਗ ਰਹੀ ਹੈ? ਅਕਾਲੀ ਦਲ ਬੈਕਫੁੱਟ ਤੇ ਖੇਡ ਰਿਹਾ ਇਸ ਵੇਲੇ?
ਅਕਾਲੀ ਦਲ ਦੀ ਅਸਲ 'ਚ ਸਰਵਾਈਵਲ ਦੀ ਲੜਾਈ ਆ, ਹੋਂਦ ਦੀ ਲੜਾਈ ਆ।
ਪਰ ਲੜਦਾ ਉਦੋਂ ਨਜ਼ਰ ਨਹੀਂ ਆ ਰਿਹਾ, ਕਿਉਂਕਿ ਨਾ ਸੁਖਬੀਰ ਬਾਦਲ ਆਪ ਚੋਣ ਮੈਦਾਨ 'ਚ ਨੇ, ਬਿਕਰਮਜੀਤ ਸਿੰਘ ਮਜੀਠੀਆ ਵਿਧਾਇਕ ਨਹੀਂ ਹੈਗੇ, ਨਾ ਉਹ ਚੋਣ ਮੈਦਾਨ 'ਚ ਨੇ, ਤਾਂ ਜਿਹੜੇ ਵੱਡੇ ਵੱਡੇ ਢੀਂਡਸਾ ਪਰਿਵਾਰ ਨੂੰ ਸ਼ਾਮਿਲ ਕਰਾਇਆ, ਨਾ ਉਹਨਾਂ ਨੂੰ ਮੌਕਾ ਦਿੱਤਾ, ਤਾਂ ਫਿਰ ਇਹ ਹੋਂਦ ਦੀ ਲੜਾਈ ਕਿਸ ਤਰੀਕੇ ਨਾਲ ਲੜੀ ਜਾ ਰਹੀ ਹੈ?
ਨਹੀਂ, ਅਸਲ 'ਚ ਉਹ ਦੁਖਾਂਤ ਅਕਾਲੀ ਦਲ ਦਾ ਇਹ ਆ, ਉਹ ਜਿਵੇਂ ਕਹਿੰਦੇ ਨੇ ਇਹ ਇੱਕ ਪਾਸੇ ਰਫੂ ਕਰਾਉਂਦੇ ਨੇ, ਦੂਜੇ ਪਾਸੇ ਭਰਿਆੜ ਹੋ ਜਾਂਦਾ।
ਹੂੰ
ਇਹਨਾਂ ਨੇ ਉਦੋਂ ਮਾਫੀ ਮੰਗੀ ਸੱਚੀ ਝੂਠੀ ਜੀ, ਭਾਈ ਗੁਰਦੇਵ ਸਿੰਘ ਕੌਂਕੇ ਵਾਲਾ ਕੇਸ ਨਿਕਲਿਆ ਆ, ਹੈ ਜੀ।
ਜੀ, ਹੂੰ
ਉਹ ਉਸ ਤੋਂ ਬਾਅਦ ਏਕਤਾ ਕੀਤੀ ਸਾਰਿਆਂ ਨਾਲ, ਮੁੜ ਕੇ ਢੀਂਡਸੇ ਨੂੰ ਟਿਕਟ ਤੋਂ ਨਾ ਕਰਤੀ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਟਿਕਟ ਨੂੰ ਪਹਿਲਾਂ ਝੁੰਦਾ ਨੂੰ ਹਾਂ ਕਹੀ ਹੋਈ ਸੀ ਜਾਂ ਨਾ, ਇਹਨਾਂ ਨਾਲ ਕੀ ਵਾਅਦਾ ਕੀਤਾ ਸੀ, ਇੱਕ ਜਨਰਲੀ ਗੱਲ ਹੁੰਦੀ ਆ।
ਜੀ, ਹੂੰ
ਜੇ ਝੁੰਦਾ ਨੂੰ ਹਾਂ ਵੀ ਕੀਤੀ ਹੋਈ ਸੀ ਤਾਂ ਚਾਹੀਦਾ ਇਹਨਾਂ ਨੂੰ ਇਹ ਸੀ ਵੱਡੇ ਪੰਥ ਖੇਤਾਂ 'ਚ ਧਿਆਨ 'ਚ ਰੱਖ ਕੇ ਇਹ ਢੀਂਡਸਾ ਸਾਹਿਬ ਨਾਲ ਸਲਾਹ ਕਰਕੇ ਉਹਨਾਂ ਦੀ ਸਹਿਮਤੀ ਨਾਲ ਐਲਾਨ ਦੇ।
ਜੀ, ਹੂੰ
ਹੁਣ ਉਹਦਾ ਮੁੜ ਕੇ ਪ੍ਰਭਾਵ ਮਾੜਾ ਗਿਆ ਜੀ।
ਜੀ,
ਮਤਲਬ ਜਿਹੜੀ ਏਕਤਾ ਸੀ ਉਹ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ, ਕਈ ਹੋਰਾਂ ਨੇ ਵੀ ਬਿਆਨ ਦਿੱਤੇ ਵੀ ਐ ਨਹੀਂ ਕਰਨੇ ਚਾਹੀਦੇ ਸੀ।
ਉਹ ਵੀ ਸਾਈਡ। ਹੂੰ ਹੂੰ
ਮਤਲਬ ਇਹ ਇਸ ਕਰਕੇ ਦੂਜੀ ਵੱਡੀ ਗੱਲ ਇਹ ਹੈ, ਇਹਨਾਂ ਨੇ ਇਹ ਤਾਂ ਕਹਿਤਾ ਵੀ ਹੁਣ ਸਾਡੇ ਲਈ ਸੱਤਾ ਨਹੀਂ ਸਵਾਲ, ਸਾਡੇ ਲਈ ਅਸੂਲ ਤੇ ਸਿਧਾਂਤ ਪਿਆਰੇ ਨੇ।
ਹੂੰ ਹੂੰ
ਪਰ ਇਹ ਉਹ ਪ੍ਰਵਚਨ ਹੀ ਗੁਆਚਿਆ ਹੋਇਆ ਤੀਹ ਸਾਲਾਂ ਦਾ ਪੰਥਕ ਪ੍ਰਵਚਨ।
ਹੂੰ
ਮੈਂ ਕਹਿੰਦਾ ਪੰਜਾਬੀ ਪਾਰਟੀ ਬਣਾਉਣੀ ਕੋਈ ਪੰਥ ਤੇ Punjab ਇੱਕ ਦੂਜੇ ਦੇ ਵਿਰੁੱਧ ਥੋੜ੍ਹਾ ਨੇ।
ਬਿਲਕੁਲ।
ਜੇ ਪੰਥ ਦੀ ਪਾਰਟੀ ਉਹ Punjab ਲਈ ਉਹ ਲੜੂ।
ਹੂੰ
ਗੁਰ ਅਸੀਂ ਕਹਿੰਦੇ Punjab ਵਸਦਾ ਗੁਰਾਂ ਦੇ ਨਾਂ ਤੇ ਆ।
ਜੀ।
ਸੋ ਇਹ ਇੱਕ ਗੱਲ ਅਸਲ 'ਚ ਇਹ ਹੈ ਵੀ ਇਹਨਾਂ ਨੇ ਪੰਥ ਤੇ Punjab ਦਾ ਏਜੰਡਾ ਛੱਡਤਾ।
ਹੂੰ
ਮੋਦੀ ਜਾਂ ਵਾਜਪਾਈ ਵੇਲੇ ਤੋਂ ਬਿਨਾਂ ਸ਼ਰਤ ਮੈਂ ਦੇ ਕੇ ਵੀ ਦਿੱਲੀ ਜੋ ਤੁਸੀਂ ਕਰੋਗੇ ਅਸੀਂ ਨਹੀਂ ਨਿਕਲ ਆਉਂਦੇ। ਇਸੇ ਕਰਕੇ ਜਿੰਨੇ ਫੈਡਰਲਿਜ਼ਮ ਵਿਰੋਧੀ ਕਾਨੂੰਨ ਨੇ, ਜਿੰਨੇ ਘੱਟ ਗਿਣਤੀਆਂ ਵਿਰੋਧੀ ਕਾਨੂੰਨ ਨੇ, ਸਾਰਿਆਂ ਤੇ ਇਹਨਾਂ ਨੇ ਅੰਗੂਠੇ ਲਾਏ ਹੋਏ ਨੇ।
ਹੂੰ ਹੂੰ
Punjab 'ਚ ਅਸੀਂ ਜੋ ਮਰਜ਼ੀ ਕਰੀਏ ਤੁਸੀਂ ਦਖਲ ਨਾ ਦਿਓ।
ਬਿਲਕੁਲ।
ਇੱਥੇ ਭਾਜਪਾ ਝੰਗੇੜਾ ਮਾਰਦੀ ਰਹੀ, ਸਿੱਧੂ ਰੋਂਦਾ ਰਿਹਾ, ਮਾਸਟਰ ਮੋਹਨ ਲਾਲ ਕਹਿੰਦਾ ਟਰਾਂਸਪੋਰਟ ਮੰਤਰੀ ਮੈਂ ਆ, ਫੈਸਲੇ ਸਾਰੇ ਸੁਖਬੀਰ ਲੈ ਰਿਹਾ।
ਹੂੰ ਹੂੰ ਹੂੰ
ਇਹਨਾਂ ਕੋਲੇ ਉਹ ਪ੍ਰਵਚਨ ਨਹੀਂ ਰਿਹਾ।
ਹੂੰ
ਹੁਣ ਜਦੋਂ ਮੋਦੀ ਘੱਟ ਗਿਣਤੀਆਂ ਦੇ ਖਿਲਾਫ ਬੋਲਿਆ ਤਾਂ ਮਜੀਠੀਏ ਨੇ ਇੱਕ ਸਖਤ ਟਵੀਟ ਕੀਤਾ ਵੀ ਇਹ ਬਿਲਕੁਲ ਗਲਤ ਆ, ਮਤਲਬ ਸੁਖਬੀਰ ਬਾਦਲ ਨੇ ਵੀ ਕੀਤਾ।
ਜੀ ਗਲਤ ਕੀਤੇ, ਬਿਲਕੁਲ।
ਹੁਣ ਵੀ ਥੋੜ੍ਹੀ ਜਿਹੀ ਉਹ ਗੱਲ ਕਹਿ ਰਿਹਾ ਦਿੱਲੀ ਵਾਲੇ ਲੁੱਟਦੇ ਨੇ, ਫਲਾਨਾ ਲੁੱਟਦੇ ਨੇ, ਇਮਕਾ ਲੁੱਟਦੇ ਨੇ, ਪਰ ਕੋਈ ਸਾਰਥਕ ਪ੍ਰਵਚਨ ਨਹੀਂ ਹੋਇਆ ਜਾਂ ਸਿਰਜਿਆ ਜਾ ਰਿਹਾ ਉਹਨਾਂ ਵੱਲੋਂ।
ਹੂੰ ਪ੍ਰਧਾਨ ਮੰਤਰੀ ਤਾਂ ਅੱਜ ਇਹ ਵੀ ਕਹਿੰਦੇ ਸੁਣੇ ਕਿ ਕਾਂਗਰਸ ਜਿੱਤੂਗੀ ਤਾਂ ਪਾਕਿਸਤਾਨ ਖੁਸ਼ ਹੋ ਰਿਹਾ, ਕਾਂਗਰਸ ਦੀ ਹਮਾਇਤ ਪਾਕਿਸਤਾਨ ਕਰ ਰਿਹਾ, ਉੱਥੇ ਦੇ ਬੈਠੇ ਲੋਕ ਕਰ ਰਹੇ ਨੇ। ਤਾਂ ਤੁਸੀਂ ਆਪ ਸੋਚ ਲਓ, ਅੰਦਾਜ਼ਾ ਲਗਾ ਲਓ ਇੱਥੋਂ ਕਿ ਪਾਕਿਸਤਾਨ ਤੇ ਕਾਂਗਰਸ ਦੇ ਸਿੱਧੇ ਸੰਬੰਧ ਨੇ। ਨਾਲ ਦੀ ਨਾਲ ਇਹ ਵੀ ਜ਼ਿਕਰ ਕਰਦੇ ਨਜ਼ਰ ਆਏ, ਕਹਿੰਦੇ ਕਿ ਉਹ ਪਾਕ ਗਵਾਂਢੀ ਮੁਲਕ ਤਾਂ ਇਹ ਚਾਹੁੰਦਾ ਹੀ ਹੈ ਕਿ ਦੇਸ਼ ਦੇ ਵਿੱਚ ਮਜ਼ਬੂਤ ਸਰਕਾਰ ਨਾ ਬਣੇ, ਨਰਮ ਸਰਕਾਰ ਬਣੇ ਜਿਹੜੀ ਉਹਨਾਂ ਦੇ ਮੁਤਾਬਕ ਚੱਲੇ। ਸਿੱਧਾ ਕਨੈਕਸ਼ਨ ਜੋੜਤਾ ਕਾਂਗਰਸ ਨਾਲ।
ਦੇਖੋ, ਪਹਿਲੀ ਗੱਲ ਇਹ ਆ, ਜਿਹੜਾ ਚਾਰ ਸੌ ਤੋਂ ਪਾਰ ਦਾ ਨਾਅਰਾ ਸੀ ਉਹਦੀ ਨਿਕਲ ਗਈ ਫੂਕ।
ਹੂੰ
ਆਰ ਐਸ ਐਸ ਜਿਹੜਾ ਉਹ ਐਕਟਿਵ ਨਹੀਂ ਹੈ ਹੋਇਆ, ਉਨੀ ਵੋਟਾਂ ਦੀ ਪ੍ਰਤੀਸ਼ਤ ਘਟ ਗਈ ਪਹਿਲਾਂ ਦੇ ਨਾਲੋਂ।
ਹੂੰ ਜੀ
ਪਹਿਲੀ ਵਾਰ ਆ ਵੀ ਨਾਗਪੁਰ ਦੇ ਵਿੱਚ ਜਾ ਕੇ ਇੱਕ ਰਾਤ ਗੁਜ਼ਾਰੀ ਆ ਮੋਦੀ ਨੇ, ਤੇ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਕੰਮ ਨਹੀਂ ਚੱਲਣਾ, ਉਹ ਪੁਰਾਣਾ ਕੰਮ ਚੱਕ।
ਹੂੰ ਹੂੰ ਹੂੰ
ਫੇਰ ਕਹਿੰਦਾ ਤੁਹਾਡੀਆਂ ਜਾਇਦਾਦਾਂ ਖੋਹ ਕੇ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ ਉਹਨਾਂ ਨੂੰ ਦੇਣਗੇ।
ਜੀ।
ਅੱਜ ਤੱਕ ਕਿਤੇ ਇਤਿਹਾਸ 'ਚ ਹੋਇਆ ਵੀ ਇੱਕ ਵਰਗ ਦੀਆਂ ਜਾਇਦਾਦਾਂ ਖੋਹ ਕੇ ਤੁਸੀਂ ਦੂਜੇ ਨੂੰ ਦੇ ਦਿਓ?
ਹੂੰ ਬਿਲਕੁਲ।
ਸਵਾਲ ਤਾਂ ਰਾਹੁਲ ਗਾਂਧੀ ਇਹ ਉਠਾ ਰਿਹਾ ਵੀ ਆਰਥਿਕ ਪਾੜਾ ਬਹੁਤ ਵੱਧ ਰਿਹਾ।
ਹੂੰ
ਅਮੀਰ ਅਮੀਰ ਹੋ ਰਹੇ ਨੇ, ਗਰੀਬ ਗਰੀਬ ਹੋ ਰਹੇ ਨੇ। ਇਹ ਪਾੜੇ ਨੂੰ ਘਟਾਉਣ ਦੀ ਲੋੜ ਆ।
ਜੀ।
ਜਿਹੜਾ ਅਰਬਾਂ ਖਰਬਾਂ ਉਹਨਾਂ ਨੂੰ ਮਾਫ ਕੀਤਾ ਜਾ ਰਿਹਾ, ਉਹ ਵੱਡੇ ਹੋਈ ਜਾਂਦੇ ਨੇ, ਮਾਫ ਕੀਤਾ ਜਾਂ ਕਾਲਾ ਧਨ ਕਹਿੰਦੇ ਸੀ ਲਿਆਵਾਂਗੇ, ਕਾਲਾ ਧਨ ਤਾਂ ਹੋਰ ਚਲਿਆ ਗਿਆ, ਲੈ ਕੇ ਭੱਜ ਗਏ, ਉਹ ਵਾਪਸ ਨਹੀਂ ਆਏ।
ਹੂੰ ਬਿਲਕੁਲ। ਹੂੰ ਹੂੰ
ਇਹ ਸਵਾਲ ਜਿਹੜੇ ਉੱਠ ਰਹੇ ਨੇ, ਇਹਨਾਂ ਦਾ ਜਵਾਬ ਦੇਣ ਲਈ ਤੁਸੀਂ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰ ਰਹੇ ਹੋ।
ਹੂੰ ਹੂੰ
ਮੁਸਲਮਾਨ ਕਿੰਨੇ ਕਿੰਨੇ ਕਿਵੇਂ ਲੈ ਲੈਣਗੇ ਜੀ ਜ਼ਮੀਨਾਂ, ਕਿਵੇਂ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ? ਸੋ ਇਸ ਕਰਕੇ ਇਹ ਭੜਕਾਊ ਸਮੱਗਰੀ ਜਿਹੜੀ ਉਹਦੇ ਵੱਲੋਂ ਕੀਤੀ ਆ।
ਹੂੰ ਜੀ।
ਇਹ ਕਹਿੰਦਾ ਪਾਕਿਸਤਾਨ ਖੁਸ਼ ਆ, ਤੁਸੀਂ ਨਹੀਂ ਲਾਂਘਾ ਖੋਲਿਆ ਕਰਤਾਰਪੁਰ ਦਾ?
ਹੂੰ
ਦੋਹਾਂ ਪੰਜਾਬਾਂ ਦਾ ਆਪਸੀ ਭਾਈਚਾਰਾ ਅੱਜ ਦਾ ਯੁੱਗ ਆ ਜਿਹੜਾ, ਜੇ ਪਾਕਿਸਤਾਨ ਨਾਲ ਅਮਨ ਤੇ ਸ਼ਾਂਤੀ ਹੋਊ, ਇਹਦਾ ਕਿਹਨੂੰ ਨੁਕਸਾਨ ਆ ਜੀ ਮੈਨੂੰ ਇਹ ਦੱਸੋ।
ਜੀ। ਹੂੰ ਬਿਲਕੁਲ।
ਜੇ ਉਹ ਇਹੀ ਜੀ ਸਰਕਾਰ ਚਾਹੁੰਦੇ ਨੇ ਜਿਹੜੀ ਅੱਗ ਲਾਊ ਨਹੀਂ ਹੈਗੀ, ਜਿਹੜੀ ਇਹ ਕਹਿੰਦੀ ਆਪਸੀ ਅਮਨ ਸ਼ਾਂਤੀ ਭਾਈਚਾਰਾ ਹੋਣਾ ਚਾਹੀਦਾ, ਇਹ ਤੇ ਮੈਂ ਕਹਿੰਦਾ ਭਾਰਤ ਦੀ ਉਹ ਨੀਤੀ ਰਹੀ ਹੈ, ਵਪਾਰ ਖੁੱਲੇ, ਆਵਾਜਾਈ ਖੁੱਲੇ, ਜਿੰਨੇ ਪੈਸੇ ਤੁਸੀਂ ਹਥਿਆਰਾਂ ਤੇ ਖਰਚਦੇ ਹੋ।
ਹੂੰ ਵਪਾਰ ਖੁੱਲੇ। ਬਿਲਕੁਲ। ਹੂੰ
ਆਹ ਇੱਕ ਜਹਾਜ਼ ਜਿਹੜਾ ਖਰੀਦਿਆ ਸੀ ਫਰਾਂਸ ਤੋਂ, ਕਿੱਡਾ ਪੰਗਾ ਖੜਾ ਉਹਦਾ ਵੀ ਕਿਹੜੀ ਕੀਮਤ ਤੈਅ ਕੀਤੀ ਸੀ, ਮੁੜ ਕੇ ਕਿੰਨੇ ਖਰੀਦੇ, ਕਿਹੜੀ ਕੀਮਤ ਤੇ।
ਜੀ। ਹੂੰ ਹੂੰ
ਇਹ ਇਸ ਕਰਕੇ ਜੇ ਗੁਆਂਢੀ ਮੁਲਕ ਇਸ ਗੱਲ ਤੇ ਖੁਸ਼ ਨੇ ਵੀ ਇਹੀ ਜੀ ਸਰਕਾਰ ਆਉਣੀ ਚਾਹੀਦੀ ਆ ਭਾਰਤ 'ਚ ਜਿਹੜੀ ਸਾਡੇ ਨਾਲ ਅਮਨ ਸ਼ਾਂਤੀ ਦੇ ਪਿਆਰ ਨਾਲ ਰਹੇ, ਠੀਕ ਹੈ, ਇਹ 'ਚ ਮਾੜੀ ਗੱਲ ਕੀ ਹੈ ਜੀ?
ਹੂੰ
ਅਸੀਂ ਤਾਂ ਆਪ ਪੰਚਸ਼ੀਲ ਦੇ ਹੋ ਰਹੇ ਹਾਂ, ਸਾਡਾ ਤੇ ਇਤਿਹਾਸ ਇਹ ਆ ਤਾਂ ਗੁੱਟ ਨਿਰਪੇਖ ਨੀਤੀ ਰਹੀ ਹੈ।
ਹੂੰ ਜੀ।
ਸੋ ਇਸ ਕਰਕੇ ਮੋਦੀ ਨਹੀਂ ਮੁਸਲਮਾਨ ਮੁਲਕਾਂ ਦੇ ਨਾਲ, ਖਾੜੀ ਦੇ ਮੁਲਕਾਂ ਦੇ ਨਾਲ ਸਾਰੇ ਜੋਟੀ ਪਾਈ ਬੈਠਾ, ਤੇ ਚੀਨ ਆ ਜਿਹੜਾ ਲਦਾਖ 'ਚ ਧਰਨਾ ਉਹ ਅੱਗੇ ਵਧ ਰਿਹਾ, ਉਹਦੇ ਬਾਰੇ ਕੋਈ ਚੁੱਪ ਤਾਂ ਨਹੀਂ ਬੈਠਾ।
ਫੂ ਹੂੰ ਉਹ ਅੰਦਰ ਆਈ ਹੈ। ਬਿਲਕੁਲ ਬਿਲਕੁਲ। ਹੂੰ
ਸੋ ਇਸ ਕਰਕੇ ਹੁਣ ਉਹ ਭੜਕਾਊ ਸ਼ਬਦਾਵਲੀ ਉਹੀ ਹਿੰਦੂ ਮੁਸਲਮ ਤੇ ਇਹ ਮਤਲਬ ਉਹ ਤੇ ਉਤਰਿਆ ਆ।
ਉਤਰ ਆਇਆ। ਹੂੰ
ਇਸ ਕਰਕੇ ਉਹ ਇਹੋ ਜਿਹੇ ਟੋਟਕੇ ਛੱਡਦਾ, ਮਤਲਬ ਜਿਹੜਾ ਪ੍ਰਧਾਨ ਮੰਤਰੀ ਦੇ ਲੈਵਲ ਦੀ ਨਹੀਂ, ਜਿਵੇਂ ਭਗਵੰਤ ਮਾਨ ਕਰਦਾ।
ਲੈਵਲ ਦੀ ਗੱਲ। ਹੂੰ ਬਿਲਕੁਲ।
ਮਤਲਬ ਕਈ ਵਾਰ ਤਾਂ ਐਂ ਲੱਗਦਾ ਜਿਵੇਂ ਦੋਨੇ ਮਾਸੀ ਦੇ ਪੁੱਤ ਹੁੰਦੇ ਇੱਕ ਦੂਜੀ ਦੇ, ਮਤਲਬ ਉਹ ਵੀ ਐਂ ਕਹਿੰਦਾ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ, ਉਹ ਵੀ ਐਂ ਮਖੌਲ ਉਡਾਉਂਦਾ ਸਾਰੇ ਕਾਸੇ ਦਾ ਤੇਰਾਂ ਜ਼ੀਰੋ।
ਹੂੰ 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 ਮਾਲੀ, ਇਸ ਪੂਰੇ ਮਾਹੌਲ ਦੇ ਵਿੱਚ ਕਾਂਗਰਸ ਦਾ ਆਪਾਂ ਜ਼ਿਕਰ ਕਰਦੇ, ਤੁਸੀਂ ਥੋੜਾ ਜਿਹਾ ਜ਼ਿਕਰ ਤਾਂ ਕਰ ਹੀ ਦਿੱਤਾ ਕਿ ਉਹਨਾਂ ਨੇ ਵੀ ਆਪਣੇ ਉਹਨਾਂ ਆਗੂਆਂ ਤੇ ਦਾਅ ਖੇਡਿਆ ਜਿਹੜੇ ਉਹਨਾਂ ਨੂੰ ਹੋਰ ਬੰਦੇ ਮਜ਼ਬੂਤ ਨਹੀਂ ਲੱਗੇ, ਤਾਂ ਉਹਨਾਂ ਦੀ ਥਾਂ ਤਕੜੇ ਬੰਦਿਆਂ ਤੇ ਦਾਅ ਖੇਡ ਰਹੇ ਨੇ, ਪਰ ਫਰੰਟ ਫੁੱਟ ਤੇ ਖੇਡਦੇ ਨਜ਼ਰ ਆ ਰਹੇ ਨੇ ਕਾਂਗਰਸ ਵਾਲੇ। ਪਰ ਇਸ ਪੂਰੇ ਮਾਹੌਲ ਦੇ ਵਿੱਚ ਨਵਜੋਤ ਸਿੰਘ ਸਿੱਧੂ ਨਾਲ ਤੁਹਾਡੀ ਬੜੀ ਨੇੜਤਾ ਰਹੀ ਹੈ, ਉਹ ਆਈਪੀਐਲ ਦੇ ਵਿੱਚ ਇਸ ਵੇਲੇ ਕਮੈਂਟਰੀ ਕਰ ਰਹੇ ਨੇ। ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਜਿਹੜੀ ਹੈ ਇਸ Punjab ਦੀ ਸਿਆਸਤ ਦੇ ਵਿੱਚ, ਇਹਦਾ ਮਾਇਨਾ ਕੀ ਸਮਝੀਏ ਇੱਥੇ ਮੌਕੇ ਤੇ ਇਸ ਵੇਲੇ?
ਦੇਖੋ, ਜੋ ਮੈਨੂੰ ਲੱਗਦਾ ਉਹਦੀ ਵਿਆਖਿਆ ਤੇ ਇਹੀ ਆ ਵੀ ਆਰਥਿਕ ਤੌਰ ਤੇ ਮੈਂ ਬਹੁਤ ਟੁੱਟ ਗਿਆ, ਮੇਰੀ ਆਮਦਨ ਸਾਰੀ ਬੰਦ ਹੋ ਗਈ, ਖਾਤੇ ਸੀਲ ਹੋ ਗਏ, ਮੈਨੂੰ ਇਸ ਗੱਲ ਦੀ ਲੋੜ ਆ ਪੈਸੇ।
ਹੂੰ ਬਿਲਕੁਲ।
ਉਹ ਪੱਖ ਉਹਦਾ ਸਹੀ ਹੋ ਸਕਦਾ। ਦੂਜੀ ਗੱਲ, ਜਿਹੜਾ ਉਹਦਾ ਵਰਤਾਂਤ ਆ ਉਹ ਤਾਂ ਗੱਠਜੋੜ ਦਾ ਹਾਮੀ ਆ Punjab 'ਚ ਵੀ, ਇਹ ਇਹ ਗੱਠਜੋੜ ਦੇ ਵਿਰੋਧੀ ਨੇ ਦੋਹੇ।
ਜੀ। ਹੂੰ
ਦੂਜਾ, ਉਹ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਹੋਈ।
ਜੀ।
ਜੇ ਉਹਨੂੰ ਜ਼ਿੰਮੇਵਾਰੀ ਦਿੱਤੀ ਹੋਵੇ ਫੇਰ ਉਹ ਨਾ ਨਿਭਾਵੇ। ਉਹ ਕਹਿੰਦਾ ਵੀ ਜੇ ਹਾਈ ਕਮਾਂਡ ਜ਼ਿੰਮੇਵਾਰੀ ਲਾਊ ਤਾਂ ਠੀਕ ਆ। ਜਿਹੜੇ ਉਹਦੇ ਹਮਾਇਤੀ ਬੰਦੇ ਨੇ ਉਹ ਕਾਂਗਰਸ ਚੋਂ ਮੁਅੱਤਲ ਕੀਤੇ ਹੋਏ ਨੇ।
ਹੂੰ
ਇਹ ਜੇ ਅਕਾਲੀ ਦਲ ਏਕਤਾ ਕਰਦਾ, ਇਹਨਾਂ ਨੂੰ ਵੀ ਚਾਹੀਦਾ ਵੀ ਭਾਈ ਜਿਹੜੇ ਹੁਣ ਤੱਕ ਮੁਅੱਤਲ ਕੀਤੇ ਤੇ ਸਾਰੇ ਬਹਾਲ ਲਿਆਓ ਆਪਾਂ ਐਡੀ ਜੇ ਜੇ ਐਡੀ ਵੱਡੀ ਜੰਗ ਆ ਮੁਲਕ ਪੱਧਰ ਦੀ, ਜਿਹੜਾ ਇਹ ਕਿਹਾ ਜਾਂਦਾ ਵੀ ਆਰ ਜਾਂ ਪਾਰ ਦੀ ਲੜਾਈ ਆ, ਜੇ ਇਹੀ ਸੱਤਾ ਦੇ ਵਿੱਚ ਆ ਗਏ ਇਸੇ ਰੂਪ ਦੇ ਵਿੱਚ ਤਾਂ ਮੁਲਕ 'ਚ ਬਹੁਤ ਵੱਡੀਆਂ ਤਬਦੀਲੀਆਂ ਹੋ ਜਾਣ।
ਹੂੰ ਇਕੱਠੇ ਹੋ ਕੇ ਲੜੀਏ। ਹੂੰ ਹੂੰ
ਕੀਤੀਆਂ ਨੇ ਨਾ ਜੀ ਅਗਲੇ ਨੇ।
ਬਿਲਕੁਲ। ਹੂੰ
ਤੁਸੀਂ ਗੱਠਜੋੜ ਦੀ ਸਰਕਾਰ ਬਣਾਈ, ਤਿੰਨੇ ਏਜੰਡੇ ਬਾਹਰ ਰੱਖੇ, ਜੰਮੂ ਕਸ਼ਮੀਰ ਦੀ ਧਾਰਾ ਸੱਤਰ, ਮੰਦਰ ਵਾਲਾ, ਸਿਵਲ ਕੋਡ ਵਾਲਾ।
ਹੂੰ ਜੀ ਜੀ
ਜਦੋਂ ਆਪਦੀ ਮੈਜੋਰਟੀ ਆ ਗਈ ਤਿੰਨੇ ਲਾਗੂ ਕਰਤੇ।
ਜੀ।
ਤੇ ਇਹ ਇਸ ਕਰਕੇ ਉਹ ਜਿਹੜਾ ਵੱਡਾ ਖਤਰਾ, ਉਹਦੇ ਖਿਲਾਫ ਇੰਡੀਆ ਗੱਠਜੋੜ ਜਿਹੜਾ ਹੋਇਆ ਇਹ ਚੰਗੀ ਗੱਲ ਆ ਤੇ ਉਹ ਲੜਾਈ ਬਣ ਗਈ।
ਹੂੰ
ਮਤਲਬ ਦੋਹੀਂ ਦਣੀ ਮੁਕਾਬਲਾ ਰਣ ਸੂਰੇ ਗੜਕਣ।
ਹੂੰ
ਰਾਹੁਲ ਗਾਂਧੀ ਇੱਕ ਵੱਡੇ ਲੀਡਰ ਵਜੋਂ, ਸਮਰੱਥ ਲੀਡਰ ਵਜੋਂ, ਮੋਦੀ ਦੇ ਖਿਲਾਫ ਮੁੱਦਿਆਂ ਨੂੰ ਉਭਾਰਨ ਵਾਲੇ ਲੀਡਰ ਵਜੋਂ ਉੱਭਰਿਆ ਆ।
ਹੂੰ ਹੂੰ
ਚਲੋ ਇਹ ਹੁਣ ਟਰਾਂਸਫਰਮੇਸ਼ਨ ਕਿੰਨੀ ਕੁ ਹੇਠਾਂ ਜਾਂਦੀ ਆ ਜਾਂ ਬਾਕੀ ਦਲਾਂ 'ਚ ਕਿੰਨੀ ਕੁ ਜਾਂਦੀ ਆ, ਕਾਂਗਰਸ 'ਚ ਹੇਠਾਂ ਕਿੰਨੀ ਕੁ ਜਾਂਦੀ ਆ, ਪਰ ਇੱਕ ਜਿਹੜਾ ਹੁਣ ਤੱਕ ਸਿਰਫ ਈਵੀਐਮ ਤੇ ਟੇਕ ਸੀ ਵੀ ਜਦੋਂ ਤੱਕ ਈਵੀਐਮ ਆ ਜੀ ਉਦੋਂ ਤੱਕ ਨਹੀਂ ਮੋਦੀ ਹਰਦਾ, ਪਰ ਇੱਕ ਮਾਹੌਲ ਬਣ ਗਿਆ ਵੀ ਈਵੀਐਮ ਦਾ ਰੌਲੇ ਵੀ ਹੈਗੇ ਨੇ, ਉਹਨਾਂ ਦੀ ਵੀ ਲੜਾਈ ਚੱਲ ਰਹੀ ਆ।
ਹੂੰ ਹੂੰ ਸਹੀ। ਹੂੰ ਹੂੰ
ਅਸਲ ਸਿਆਸੀ ਲੜਾਈ ਆ ਜਿਹੜੀ ਮੋਦੀ ਦੇ ਖਿਲਾਫ, ਉਹ ਰਾਹੁਲ ਗਾਂਧੀ ਨੇ ਉਭਾਰੀ ਆ।
ਇਸ ਪੂਰੇ ਮਾਹੌਲ ਦੇ ਵਿੱਚ ਜਿਵੇਂ ਤੁਸੀਂ ਥੋੜਾ ਜਿਹਾ ਜ਼ਿਕਰ ਕਰ ਦਿੱਤਾ ਸੀਗਾ, ਮਾਨ ਦਲ ਵੀ ਚੋਣ ਮੈਦਾਨ ਦੇ ਵਿੱਚ ਹੈਗਾ, ਲੱਖਾ ਸਿਧਾਣਾ ਉਹਨਾਂ ਦੇ ਵੱਲੋਂ ਚੋਣ ਮੈਦਾਨ 'ਚ ਉਤਰਿਆ ਹੋਇਆ ਹੈਗਾ। ਇਹ ਜਿਹੜਾ ਇਹ ਵਰਗ ਹੈਗਾ, ਇਸ ਵਰਗ ਦੀ ਭੂਮਿਕਾ ਤੁਹਾਨੂੰ ਲੱਗਦਾ ਕਿ Punjab ਦੀ ਸਿਆਸਤ ਤੇ ਅਸਰ ਪਾਊਗੀ ਉਸ ਤਰੀਕੇ ਨਾਲ? ਸੰਗਰੂਰ ਵਾਲੀ ਸੀਟ ਹੋ ਗਈ, ਬਠਿੰਡੇ ਵਾਲੀ ਸੀਟ ਹੋ ਗਈ, ਲੱਖਾ ਸਿਧਾਣਾ ਕਈ ਸਮੇਂ ਤੋਂ ਲੋਕਾਂ 'ਚ ਵਿਚਰ ਰਿਹਾ ਸੀਗਾ।
ਦੇਖੋ, ਪੰਜਾਬੀ ਬਦਲ ਚਾਹੁੰਦੇ ਨੇ, ਤੜਫ ਰਹੇ ਨੇ ਵੀ ਜੋ ਜਿਵੇਂ ਚੱਲ ਰਿਹਾ ਇਹ ਚ ਬਦਲਾਅ ਦੀ ਲੋੜ ਆ, Punjab ਤਬਾਹੀ ਦੇ ਰਸਤੇ ਪਿਆ ਹੋਇਆ।
ਹੂੰ ਹੂੰ
ਅਕਾਲੀਆਂ ਨੇ ਕਾਂਗਰਸੀ ਨੇ ਗੱਲ ਸੁਣੀ ਨਹੀਂ, ਉੱਤਰ ਕਾਟੋ ਮੈਂ ਚੜ੍ਹਾਂ ਦੀ ਖੇਡ ਦੇ ਸਵਾਲ ਪੈ ਗਏ ਸੀ ਇਹਨਾਂ ਨੇ।
ਹੂੰ ਹੂੰ
ਉਹਨਾਂ ਨੇ ਆਪਦੀ ਸਮਝ ਨਾਲ ਸਿਆਣਾ ਫੈਸਲਾ ਕੀਤਾ ਵੀ ਯਾਰ ਇਹਨਾਂ ਨੂੰ ਹੁੰਝੋ ਖੁਰਚ ਦੋ।
ਹੂੰ ਬਿਲਕੁਲ।
ਬਾਨਵੇਂ ਨਵੇਂ ਆ ਗਏ। ਬਾਨਵਿਆਂ ਦੇ ਜਦੋਂ ਉਹਨਾਂ ਨੇ ਹਾਲ ਦੇਖਿਆ ਵੀ ਇਹ ਚਲਿੱਤਰ ਕੀ ਕਰਦੇ ਨੇ, ਭਗਵੰਤ ਮਾਨ ਇੱਕ ਵਾਰ ਕਹਿੰਦਾ ਸੀ, ਕਹਿੰਦਾ ਮੈਨੂੰ ਦਿੱਲੀ ਵਾਲੇ ਪੱਤਰਕਾਰ ਪੁੱਛਦੇ ਨੇ ਵੀ Punjab 'ਚ ਏਜੰਡਾ ਕੀ ਆ?
ਹੂੰ ਹੂੰ ਹੂੰ
ਕਹਿੰਦਾ ਮੈਂ ਕਿਹਾ ਏਜੰਡਾ ਕੀ ਹੁੰਦਾ, Punjab 'ਚ ਏਜੰਡਾ ਕੋਈ ਨਹੀਂ ਹੁੰਦਾ।
ਹੂੰ ਜੀ।
ਕਹਿੰਦਾ ਭਦੌੜ ਮੁਹੰਮਦ ਸਦੀਕ ਤੇ ਦਰਬਾਰਾ ਸਿੰਘ ਗੁਰੂ ਖੜੇ ਨੇ, ਦਰਬਾਰਾ ਸਿੰਘ ਗੁਰੂ ਪ੍ਰਿੰਸੀਪਲ ਸਕੱਤਰ ਆ, ਉਹਦੇ ਕਹਿੰਦਾ ਪੈਂਟ ਦੀ ਜੇਬ 'ਚ ਹੱਥ ਪਾਉਣ ਵਾਲੀ ਫੋਟੋ ਆ, ਮੁਹੰਮਦ ਸਦੀਕ ਦੇ ਹੱਥ ਬੰਨੇ ਹੋਏ ਨੇ।
ਹੂੰ ਹੂੰ ਹੂੰ
ਕਹਿੰਦਾ ਲੋਕਾਂ ਨੇ ਫੈਸਲਾ ਕਰ ਲਿਆ ਇਹਦੀ ਪੈਂਟ ਦੀ ਜੇਬ 'ਚੋਂ ਹੱਥ ਕਢਾਉਣੇ ਨੇ।
ਹੂੰ ਬਿਲਕੁਲ।
ਮਤਲਬ ਤੁਸੀਂ ਫੇਰ ਤੁਸੀਂ ਕਹਿੰਦੇ ਹੋ ਜੇ ਪੈਸੇ ਦੇਣਗੇ ਲੈ ਲਿਓ, ਤੁਹਾਡੀ ਨੇ ਵੋਟ ਤੁਸੀਂ ਮਰਜ਼ੀ ਨਾਲ ਪਾਇਓ।
ਹੂੰ ਹੂੰ
ਜਾਣੀ Punjab ਦੇ ਵਿੱਚ ਸਿਧਾਂਤ ਜਾਂ ਵਰਤਾਂਤ ਵਿਖਰਿਆ ਹੋਇਆ, ਜਿਹਦੇ ਕਰਕੇ ਫਿਰ ਇਹ ਬਰੋਲੇ ਨੇ ਜਿਹੜੇ, ਇਹਨਾਂ ਦਾ ਅਸਰ ਕਿਤੇ ਨਾ ਕਿਤੇ ਪੈਂਦੀ ਆ।
ਹੂੰ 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 ਹੂੰ
ਆ ਗਿਆ ਵੀ ਆ ਗਿਆ ਦੀਪ ਬਾਈ ਆ ਗਿਆ, ਆ ਗਿਆ ਵੀ ਆ ਗਿਆ ਲੱਖਾ ਬਾਈ ਆ ਗਿਆ, ਆ ਗਿਆ ਵੀ ਆ ਗਿਆ ਅੰਮ੍ਰਿਤਪਾਲ ਆ ਗਿਆ।
ਹੂੰ
ਆਪੇ ਪੰਥ ਦੇ ਨੁਮਾਇੰਦੇ ਬਣ ਜਾਂਦੇ ਨੇ, ਆਪੇ ਕਹਿੰਦੇ ਨੇ ਸੰਗਤ ਹੁਕਮ ਕਰ ਰਹੀ ਆ, ਨਾ ਕਿਤੇ ਇਹ ਪਤਾ ਲੱਗਦਾ ਸੰਗਤ ਕਿੱਥੇ ਇਕੱਠੀ ਹੁੰਦੀ ਆ।
ਹੂੰ ਹੂੰ ਹੂੰ
ਜੇ ਕੋਈ ਪੁੱਛੇ ਸੰਗਤ ਦਾ ਹੁਕਮ ਕੀ ਆ, ਸਾਡਾ ਹੁਕਮ ਸੰਗਤ ਦਾ ਹੁਕਮ।
ਹੂੰ
ਸੋ ਇਹ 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 ਕਿਤੇ ਨਾ ਕਿਤੇ ਅਸਰ ਤਾਂ ਪਾਉਂਦੇ ਨੇ।
ਪਰ ਇਹ ਕੋਈ ਬੜਾ ਵੱਡਾ ਅਸਰ ਨਹੀਂ ਪਾ ਸਕਣਗੇ।
ਹੂੰ ਹੂੰ
ਮੈਨੂੰ ਇਹ ਲੱਗਦਾ ਮੈਨੂੰ ਇਹ ਲੱਗਦਾ Punjab ਦੇ ਲੋਕ ਨਾ ਐਤਕੀ ਦਲ ਬਦਲੂਆਂ ਦੀ ਦੁਬੱਕੜੀ ਲਾਉਣਗੇ, ਜਿੰਨਾ ਗੁੱਸਾ ਦਲ ਬਦਲੂ ਬਦਲੂ, ਕਿਉਂਕਿ ਜਿਹੜੀ ਸਿਆਸਤ ਗੰਧਲੀ ਆ ਉਹਦਾ ਨਸੂਰ ਆ ਦਲ ਬਦਲਣਾ।
ਹੂੰ ਹੂੰ ਜੀ ਹੂੰ
ਜੇ ਆਪਣੀ ਪਾਰਟੀ ਨੂੰ ਸੁਧਾਰਨ ਲਈ ਕਿਉਂ ਨਹੀਂ ਲੜਦੇ ਜੀ?
ਹੂੰ
ਇਹਨਾਂ ਦਾ ਪਹਿਲਾਂ ਕਿਉਂ ਨਹੀਂ ਪਤਾ ਲੱਗਦਾ ਵੀ ਤੁਹਾਡੇ ਕੋਈ ਮਤਭੇਦ ਨੇ, ਤੁਸੀਂ ਹੋਰ ਹੋਰ ਤਰ੍ਹਾਂ ਕਰਨਾ ਚਾਹੁੰਦੇ ਹੋ?
ਹੂੰ
ਸੋ ਇਸ ਕਰਕੇ Punjab ਦੇ ਲੋਕਾਂ ਨੇ, ਮੈਨੂੰ ਇਹ ਲੱਗਦਾ ਏਜੰਡਾ ਇਹਨਾਂ ਕੋਲ ਹੈ ਨਹੀਂ।
ਜੀ ਹੂੰ ਜੀ
ਮੈਂ ਕਹਿੰਦਾ ਸਾਰੇ ਝਟਕੇ ਲੱਗ ਗਏ। ਅੱਜ ਹਰ ਇੱਕ ਨੂੰ ਪੁੱਛੋ ਤੁਹਾਡੇ ਲਈ ਲੋਕ ਸਭਾ ਲਈ ਕੀ ਏਜੰਡਾ, ਤੁਸੀਂ ਮੋਦੀ ਬਦਲਣਾ ਕਿ ਮੋਦੀ ਦੀਆਂ ਨੀਤੀਆਂ ਬਦਲਣੀਆਂ ਨੇ, ਕਿਹੜੀਆਂ ਨੀਤੀਆਂ ਬਦਲਣੀਆਂ ਨੇ, Punjab ਨਾਲ ਕੀ ਹੋਇਆ ਜਾਂ ਰਾਜਾਂ ਨਾਲ ਕੀ ਹੋਇਆ, ਉਹ ਤੁਸੀਂ ਲੋਕ ਸਭਾ 'ਚ ਕੀ ਏਜੰਡਾ ਲੈ ਕੇ ਜਾਓਗੇ?
ਹੂੰ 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 ਜੀ ਹੂੰ ਹੂੰ
Punjab ਤੇ ਇਹ ਏਜੰਡਾ ਕੀ? ਇਹਨਾਂ ਨੂੰ ਘੇਰ ਘੇਰ ਪੁੱਛਣ।
ਹੂੰ
ਇਹਨਾਂ ਨੂੰ ਤਾਂ ਬਾਹਲਿਆਂ ਨੂੰ ਤੁਸੀਂ ਇਹ ਦੇਖ ਲਿਓ, ਮੈਨੀਫੈਸਟੋ ਤਾਂ ਜਾਰੀ ਕਰਨਗੇ, ਬਾਹਲਿਆਂ ਨੇ ਆਪਦਾ ਮੈਨੀਫੈਸਟੋ ਵੀ ਨਹੀਂ ਪੜ੍ਹਿਆ ਹੋਇਆ, ਨਾ ਇਹਨਾਂ ਨੇ ਉਹ ਤੇ ਜਵਾਬ ਦੇਣਾ।
ਹੂੰ ਹੂੰ ਬਿਲਕੁਲ। ਹੂੰ
ਸੋ ਸੰਵਾਦ ਦੀ ਲੋੜ ਆ, ਗੰਭੀਰਤਾ ਨਾਲ ਲੜਨ ਦੀ ਲੋੜ ਆ।
ਹੂੰ ਹੂੰ
ਬੰਦੀ ਸਿੰਘ ਰਿਹਾ ਸਰਕਾਰ ਕਿਉਂ ਨਹੀਂ ਕਰ ਰਹੀ, ਇਹ ਬਹੁਤ ਵੱਡਾ ਮਸਲਾ।
ਜੀ।
ਜਿਹੜੀ ਸਰਕਾਰ ਪਾਰਲੀਮੈਂਟ ਦੇ ਵਿੱਚ ਇਹ ਵਾਅਦਾ ਕਰਕੇ ਨੋਟਿਸ ਜਾਰੀ ਕਰਕੇ ਮੁੱਕਰ ਗਈ, ਉਹ ਮਾਨ ਸਾਹਿਬ ਵੀ ਕਿੰਨੇ ਵਾਰ ਐਮਪੀ ਬਣੀ ਨੇ, ਦੋ ਤਿੰਨ ਵਾਰ।
ਹੂੰ ਬਿਲਕੁਲ। ਹੂੰ ਹੂੰ
ਉਹ ਅੰਮ੍ਰਿਤਪਾਲ ਗਿਆਰਾਂ ਜਮਾਤਾਂ ਪਾਸ ਆ, ਟਰੱਕ ਇਹਨੂੰ ਚਲਾਉਣਾ ਨਹੀਂ ਆਉਂਦਾ, ਚਾਚੇ ਦੀ ਕੰਪਨੀ ਦਾ ਮੁਨਸ਼ੀ ਸੀ।
ਹੂੰ ਹੂੰ ਹੂੰ
ਜੋ Punjab 'ਚ ਕੀਤਾ ਇਹਨੇ ਤੁਹਾਨੂੰ ਪਤਾ ਹੀ ਆ ਕੀ ਕੀਤਾ।
ਜੀ ਹੂੰ
ਇੱਕ ਰੌਲਾ ਇਹੋ ਜਿਹਾ ਗਨਮੈਨ ਦਾ ਤੇਰੇ ਦਾ, ਕਿਸੇ ਕੁੜੀ ਨਾਲ ਗਲਤ ਰਿਲੇਸ਼ਨ ਆ, ਵਿਆਹ ਤੋਂ ਮੁੱਕਰਿਆ, ਉਹਨੇ ਉਹਦੇ ਬਾਰੇ ਕੋਈ ਬੋਲ ਗਿਆ, ਉਹਨੂੰ ਅਗਵਾ ਕਰਕੇ ਕੁੱਟ ਲਿਆ।
ਹੂੰ ਹੂੰ
ਮੁੜ ਕੇ ਉਹ ਜਦੋਂ ਜਾਂਚ ਕਰਨੀ ਸੀ ਪੁਲਿਸ ਨੇ ਫੜਨੀ ਹੈ ਜਦੋਂ ਬੰਦਾ ਕੁੱਟਿਆ ਗਿਆ ਸਾਰੇ ਕਾਹੇ ਦਾ, ਫਿਰ ਥਾਣੇ ਤੇ ਧਾਵਾ ਬੋਲਤਾ, ਗੁਰੂ ਗ੍ਰੰਥ ਸਾਹਿਬ ਨਾਲ ਲੈ ਗਿਆ, ਗੁਰਦੁਆਰਿਆਂ 'ਚ ਜਾ ਵੜਿਆ, ਕੁਰਸੀਆਂ ਮੇਜ਼ ਸਾੜ ਤੇ।
ਬਿਲਕੁਲ ਬਿਲਕੁਲ। ਹੂੰ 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 ਹੂੰ
ਕੀ ਕਰਨਗੇ ਜਦੋਂ ਕਸਤਾ ਨਟ? ਹੁਣੇ ਕਹਿੰਦੇ ਨੇ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ ਨਾ ਉਹਨਾਂ ਨੇ, ਉਹਨਾਂ ਨੂੰ ਪਤਾ ਵੀ ਉਹੀ ਕੰਮ ਆ ਸਕਦਾ, ਉਹ ਵੀ ਖਾੜਕੂ ਰਿਹਾ ਪੁਰਾਣਾ, ਇਹ ਮੌਜੂਦਾ ਖਾੜਕੂ ਆ।
ਹੂੰ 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 ਜੀ।
ਹੁਣ ਉਹਨਾਂ ਨੂੰ ਕਹਿ ਰਹੇ ਇਹਦੇ ਹਮਾਇਤੀ, ਉਹ ਹੱਥ ਖੜੇ ਕਰਕੇ ਆਇਆ ਸੀ।
ਹੂੰ
ਮੈਂ ਅੰਮ੍ਰਿਤਪਾਲ ਸਿੰਘ ਕਿਹੜੇ ਪੁਲਿਸ ਮੁਕਾਬਲਾ ਕਰਦੇ ਹੋਏ ਗ੍ਰਿਫਤਾਰੀ ਰੋਡੇ ਦਿੱਤੀ ਸੀ ਗੁਰਦੁਆਰੇ ਜਾ ਕੇ।
ਹੂੰ ਬਿਲਕੁਲ।
ਸੋ ਇਸ ਕਰਕੇ ਇਹ ਇਹ ਜਿਹੜੇ ਮਤਲਬ ਘਚੋਲਾ ਪਾਊ ਵਰਤਾਂਤ ਨੇ, ਇਹਨਾਂ ਦੀ ਥਾਂ ਏਜੰਡਾ ਸਿਰਜਣਾ ਚਾਹੀਦਾ, ਸੰਵਾਦ ਕਰਨਾ ਚਾਹੀਦਾ।
ਹੂੰ ਹੂੰ
ਕੱਲਾ ਜਿਵੇਂ ਮੈਨੂੰ ਨਾ ਕਈ ਵਾਰ ਮੇਰੇ ਮਨ 'ਚ ਸਵਾਲ ਉੱਠਦਾ, ਕਿਸਾਨ ਯੂਨੀਅਨ ਨੂੰ ਵੀ ਅਮਨ ਪੂਰਵਕ ਸ਼ਾਂਤੀ ਪੂਰਵਕ ਸਵਾਲ ਪੁੱਛਣੇ ਚਾਹੀਦੇ ਨੇ।
ਹੂੰ
ਕਈ ਥਾਂ ਤੇ ਘੇਰ ਘੇਰ ਕੇ ਪੁੱਛੇ ਨੇ, ਇਹੀ ਪੁੱਛ ਜਿਹੜਾ ਇਹ ਆ ਵੀ ਅਸੀਂ ਵੜਨ ਨਹੀਂ ਦੇਣਾ ਲਲਾ ਓਏ, ਮਤਲਬ ਕਈ ਵਾਰ ਮਨ 'ਚ ਡਰ ਹੁੰਦਾ ਵੀ ਕਿਤੇ Punjab ਦੀ ਨੇੜੇ ਜਾ ਕੇ ਆਖਰ 'ਚ ਨਾ ਚੋਣ ਨਾ ਕੈਂਸਲ ਕਰ ਦੇਣ ਤੇ ਮੁੜ ਕੇ ਫਿਰ ਚੋਣ ਪਤਾ ਨਹੀਂ ਕਿਹੋ ਜਿਹੇ ਹਾਲਤ 'ਚ ਹੋ ਜੂ।
ਪੁੱਛ ਰਹੇ ਨੇ। ਹੂੰ ਬਿਲਕੁਲ ਹਾਂ ਹੂੰ
ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਦਾ, ਲੜਾਈ ਦਾ ਤੇ ਸੰਵਾਦ ਦਾ ਇਹ Punjab ਨੂੰ ਲੋੜ ਆ।
ਹੂੰ
ਜਿੰਨਾ ਛੇਤੀ ਇੱਧਰ ਪੈ ਜਾਣਗੇ, ਜਾਂ ਕਾਂਗਰਸ ਆ ਜਿਹੜੀ Punjab ਦੀ, ਉਹ ਆਪਦੇ ਆਪ ਨੂੰ ਜਿਵੇਂ ਉੱਤੋਂ ਬਦਲ ਰਹੀ ਆ ਉਹਨੂੰ ਇੱਥੇ ਲਾਗੂ ਕਰੇ।
ਹੂੰ ਹੂੰ
ਜੋ ਐਲਾਨ ਕੀਤਾ ਅਕਾਲੀ ਦਲ ਨੇ, ਅਸੀਂ ਕਿਹੜਾ ਅਕਾਲੀ ਦਲ ਦੇ ਵੈਰੀ ਆ, ਅਸੀਂ ਕਹਿੰਦੇ ਅਕਾਲੀ ਦਲ ਸਹੀ ਅਰਥਾਂ 'ਚ ਪੰਥ ਤੇ Punjab ਦੀ ਨੁਮਾਇੰਦਗੀ ਕਰੇ, ਕਰਦਾ ਰਿਹਾ।
ਹੂੰ ਹੂੰ ਕਰਦਾ ਰਿਹਾ। ਹੂੰ ਹੂੰ ਹੂੰ
ਤੀਹ ਸਾਲਾਂ ਤੋਂ ਛੱਡਿਆ ਤੁਸੀਂ, ਮੁੜ ਕੇ ਉਸ ਰਾਹ ਪਾਓਗੇ, Punjab ਇਹ ਸਾਰਾ ਤੁਹਾਡਾ ਸਵਾਗਤ ਕਰੂ।
ਬਿਲਕੁਲ।
ਆਮ ਆਦਮੀ ਪਾਰਟੀ ਆ,
ਹੂੰ
ਇਹ ਇਹ ਤਾਂ ਦੱਸੇ ਵੀ ਇਹਨਾਂ ਨੇ ਪਹਿਲਿਆਂ ਦੀ ਕਿਹੜੀ ਨੀਤੀ ਤੇ ਕਿਹੜਾ ਫੈਸਲਾ ਬਦਲਤਾ। ਸਿਰਫ ਤਿੰਨ ਸੌ ਯੂਨਿਟ ਦਾ ਯੂਨਿਟ ਫ੍ਰੀ ਦਾ ਸੁਣਸਣਾ ਕਰਕੇ ਤੁਸੀਂ ਕਰੋੜਾਂ ਰੁਪਏ ਇਕੱਠੀ ਕਰੀ ਜਾਓ ਜੀ।
ਹੂੰ ਹੂੰ ਹੂੰ
ਆ ਸ਼ਰਾਬ ਦੀ ਨੀਤੀ ਤੁਸੀਂ ਦੇਖ ਲਓ ਜੀ।
ਹੂੰ
ਫਿਰ ਘਰ ਘਰ ਆਟਾ ਦਾਲ, ਕਿਹਨੇ ਕਿਹਾ ਸੀ ਤੁਹਾਨੂੰ ਘਰ ਘਰ ਆਟਾ ਦਾਲ?
ਹੂੰ ਹੂੰ
ਛੋਟੀਆਂ ਮਿੱਲਾਂ ਵਾਲੇ, ਰਾਸ਼ਨ ਡਿਪੂ ਵਾਲੇ ਵਿਚਾਰੇ ਹੱਥ ਮਲਦੇ ਰਹਿ ਗਏ।
ਬਿਲਕੁਲ।
ਵੱਡੀਆਂ ਫਲੋਰ ਮਿੱਲਾਂ ਨੂੰ ਠੇਕਾ ਦੇਤਾ, ਉੱਥੇ ਕਮਿਸ਼ਨ, ਪੈਕ ਕਰਨ ਵਾਲੀ ਕੰਪਨੀ ਉੱਥੇ ਕਮਿਸ਼ਨ, ਜਿਹੜੀ ਸਮਾਨ ਘਰੇ ਪਹੁੰਚਾਊ ਉੱਥੇ ਕਮਿਸ਼ਨ, ਕੰਪਨੀ ਤੇ ਕਮਿਸ਼ਨ।
ਹੂੰ ਹੂੰ
ਖੇਤੀ ਨੀਤੀ ਲਈ ਇੱਕ ਅਮਰੀਕਾ ਦੀ ਕੰਪਨੀ ਲਾ ਲਈ, ਉਹਦੀ ਇੱਕ ਬੀਬੀ ਆ ਜਿਹੜੀ ਉਹ ਇੱਥੇ ਵੱਡੀ ਤਨਖਾਹ ਤੇ ਲਾ ਲਈ, ਉਹਦੇ ਨਾਲ ਤੀਹ ਹੋਰ ਰੱਖਣੇ ਨੇ, ਉਹ ਲਾ ਲੇ ਵੱਡੀਆਂ ਤਨਖਾਹਾਂ ਤੇ।
ਹੂੰ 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 ਹੂੰ
ਫਿਰ ਹਰ ਇੱਕ ਜਿਹੜਾ ਦਫ਼ਤਰ ਦਾ ਕੰਮ ਤੁਹਾਡੇ ਘਰੇ ਜਾਊ, ਕਲਰਕ ਨੇ ਤਾਂ ਫੜਾਉਣ ਨਹੀਂ ਜਾਣਾ, ਉਹ ਕਿਸੇ ਫੇਰ ਕੰਪਨੀ ਨੂੰ ਠੇਕਾ।
ਹੂੰ ਬਿਲਕੁਲ।
ਸੋ ਇਸ ਕਰਕੇ ਲੋਕਾਂ ਨੂੰ ਇਹਨਾਂ ਗੱਲਾਂ ਬਾਰੇ ਗੰਭੀਰਤਾ ਨਾਲ ਸੋਚਣਾ ਚਾਹੀਦਾ।
ਮੁੱਦਿਆਂ ਤੇ ਸੋਚ ਕੇ ਤਾਂ ਹੀ ਵੋਟ ਪਾਉਣ।
ਮੁੱਦਿਆਂ ਦੀ ਸਿਆਸਤ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ, ਚਾਹੇ ਉਹ ਕੋਈ ਵੀ ਪਾਰਟੀ ਆ, ਲੱਖ ਵਖਰੇਵੇਂ ਹੋਣ ਇਹਨਾਂ ਦੇ, ਚੰਗਾ ਬੰਦਾ ਮੰਦਾ ਬੰਦਾ ਇਹ ਵੀ ਗੱਲ ਹੁੰਦੀ ਆ, ਪਰ ਜਦੋਂ ਤੱਕ ਸਹੀ ਮਾਰਗ ਸੇਧ ਨਹੀਂ, ਸਹੀ ਸਿਆਸਤ ਨਹੀਂ, ਤੇ ਉਹ ਸਿਆਸਤ ਨੂੰ ਕੈਰਾ ਕਰਨ ਵਾਲਾ ਉੱਚ ਦਮਾਲੜੇ ਵਾਲਾ ਕਿਰਦਾਰ ਵਿਹਾਰ ਵਾਲਾ ਬੰਦਾ ਨਹੀਂ, ਉਦੋਂ ਤੱਕ Punjab ਦੀ ਮੁਕਤੀ ਨਹੀਂ ਹੋਣੀ।
ਹੂੰ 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 ਹੂੰ
ਇਹ ਜਿਹੜਾ ਗਰਕਣ ਚ ਪਿਆ ਹੋਇਆ, ਇਹਨੂੰ ਨਹੀਂ ਰੋਕਿਆ ਜਾਣਾ।
ਬਹੁਤ ਸ਼ੁਕਰੀਆ ਮਾਲੀ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਸੋ ਇਹ ਸਨ ਮਾਲਵਿੰਦਰ ਸਿੰਘ ਮਾਲੀ। ਬੜੇ ਬੇਬਾਕ ਢੰਗ ਦੇ ਨਾਲ ਇਹਨਾਂ ਨੇ ਸਮਝਾਇਆ ਹੈਗਾ ਤੁਹਾਨੂੰ ਕਿ ਵੋਟ ਦਾ ਆਧਾਰ ਕੀ ਹੋਣਾ ਚਾਹੀਦਾ, ਮੁੱਦੇ ਆਧਾਰ ਹੋਣਾ ਚਾਹੀਦਾ, ਨਾ ਕਿ ਜੋ ਇਸ ਵੇਲੇ ਇੱਕ ਘਚੋਲਾ ਪਾਊ ਰਾਜਨੀਤੀ Punjab ਦੇ ਵਿੱਚ ਚੱਲ ਰਹੀ ਹੈ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ Punjab ਇਸ ਵੇਲੇ ਬੜੇ ਵੱਡੇ ਘਚੋਲੇ ਦੇ ਵਿੱਚ ਹੈਗਾ। ਬਹੁਤ ਸਾਰੀਆਂ ਦਿੱਕਤਾਂ ਨੇ ਇਸ ਦੇ ਦਰਪੇਸ਼, ਪਰ ਉਹਨਾਂ ਦਿੱਕਤਾਂ ਨੂੰ ਨਜ਼ਰਅੰਦਾਜ਼ ਕਰਕੇ ਜਿਸ ਤਰੀਕੇ ਨਾਲ ਸਿਆਸਤ ਦਲ ਬਦਲੂਆਂ ਦੀ ਚੱਲ ਰਹੀ ਹੈ, ਬਹੁਤ ਵੱਡੀ ਚਿੰਤਾ ਦੀ ਗੱਲ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।